ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀਓ, ਸਾਰਿਆਂ ਦਾ ਸਾਂਝਾ ਮੰਚ ਹੈ ਇਹ, ਜਿੱਥੇ ਅਸੀਂ ਵਿਦਿਆਰਥੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਸਫਲ ਕਿਸਾਨੀਆਂ ਨਾਲ, ਵਿਗਿਆਨੀਆਂ ਨਾਲ, ਜੋ ਖੇਤੀ ਦੀਆਂ ਸਾਡੀਆਂ ਜ਼ਰੂਰਤਾਂ ਨੇ ਉਸ ਅਨੁਸਾਰ ਅਸੀਂ ਗੱਲ ਕਰਦੇ ਹਾਂ। ਅੱਜ ਅਸੀਂ ਵਿਸ਼ੇਸ਼ ਕਰਕੇ ਜਿਹੜੀ ਗੱਲ ਕਰਨੀ ਹੈ, ਉਹ ਕਰਨੀ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਨਾਲ, ਜੋ ਕਿ ਖੁੱਡਾ ਪਿੰਡ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਨੇ। ਬੜੇ ਉਦਮੀ ਕਿਸਾਨ ਨੇ, ਨੌਜਵਾਨ ਕਿਸਾਨ ਨੇ। ਸਾਨੂੰ ਸਗੋਂ ਮੈਨੂੰ ਲੱਗਦਾ ਅਸੀਂ ਇਹਨਾਂ ਤੋਂ ਜੇ 5-10 ਬੰਦੇ ਹੀ ਸਿੱਧਾ ਲੈ ਲੈਣਗੇ, ਬਹੁਤ ਚੰਗੀ ਗੱਲ ਹੈ। ਇਸ ਕਿਸਾਨ ਦੇ ਨਾਲ ਨਾਲ ਅਸੀਂ ਜੋ ਇਹਨਾਂ ਦੀ ਸਫਲਤਾ ਦੀ ਕਹਾਣੀ ਇਹਨਾਂ ਦੀ ਮੂੰਹੋਂ ਹੀ ਆਪਾਂ ਪਤਾ ਕਰਨੀ ਹੈ, ਜ਼ੁਬਾਨੀ ਇਹਨਾਂ ਦੀ ਦੱਸਣਗੇ। ਨਾਲ ਸਾਡੇ ਕੋਲ ਡਾਕਟਰ ਸਾਹਿਬ, ਭਾਜੀ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ, ਤੁਸੀਂ ਸਾਡੇ ਪਾਠਕਾਂ ਦੇ ਮੁਖਾਤਬ ਹੋ ਰਹੇ ਹੋ। ਨਾਲ ਡਾਕਟਰ ਮਹੇਸ਼ ਕੁਮਾਰ ਨੇ, ਜੋ ਕਿ ਸਾਡੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਐਡੀਸ਼ਨਲ ਡਾਇਰੈਕਟਰ ਰਿਸਰਚ ਦੇ ਵਜੋਂ ਸੇਵਾਵਾਂ ਨਿਭਾ ਰਹੇ ਨੇ। ਪਹਿਲਾਂ ਇਹ ਪ੍ਰੋਸੈਸਿੰਗ ਵਿਭਾਗ ਦੇ ਮੁਖੀ ਵੀ ਰਹੇ ਨੇ। ਡਾਕਟਰ ਸਾਹਿਬ ਵੱਲੋਂ ਬਕਾਇਦਾ ਤੌਰ ਤੇ ਇਹਨਾਂ ਗੁਰਪ੍ਰੀਤ ਭਾਜੀ ਨੂੰ ਟ੍ਰੇਨਿੰਗ ਥੋੜ੍ਹੀ ਦਿੱਤੀ ਗਈ। ਉਸ ਤੋਂ ਬਾਅਦ ਜੋ ਹੁਣ ਉਹਨਾਂ ਨੇ ਮੱਲਾਂ ਮਾਰੀਆਂ, ਉਹਦੇ 'ਚ ਤੁਸੀਂ ਵੀ ਹੋ ਸਕਦੇ ਹੋ, ਕੋਈ ਵੀ ਹੋ ਸਕਦਾ ਵਾ, ਕੋਈ ਨੌਜਵਾਨ ਜੋ ਹਿੰਮਤੀ ਹੈ। ਤੇ ਉਹ ਬਾਕੀ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਜੀ ਨਾਲ। ਗੁਰਪ੍ਰੀਤ ਜੀ, ਮੈਂ ਗੱਲ ਪਹਿਲਾਂ ਤੁਹਾਡੇ ਕੋਲ ਸ਼ੁਰੂਆਤ ਕਰਦਾ। ਤੁਸੀਂ ਗ੍ਰੈਜੂਏਸ਼ਨ ਤੱਕ ਦੀ ਸਿੱਖਿਆ ਹਾਸਲ ਕੀਤੀ ਤੇ ਤੁਸੀਂ ਮੈਨੂੰ ਦੱਸੋ, ਜਿਹੜਾ ਇਹ ਖੇਤੀਬਾੜੀ ਦਾ ਇਹ ਪਿਤਾ ਪੁਰਖੀ ਵੀ ਕਹਿ ਲਓ ਕਿੱਤਾ ਸੀਗਾ, ਸ਼ੁਰੂ ਵੀ ਤੁਸੀਂ ਸੰਭਾਲਦੇ ਆ ਰਹੇ ਹੋ, ਫਿਰ ਤੁਸੀਂ ਉਸ ਤੋਂ ਪ੍ਰੋਸੈਸਿੰਗ ਵਾਲੇ ਪਾਸੇ ਕਿਵੇਂ ਮੁੜ ਗਏ?
ਹਾਂਜੀ। ਪ੍ਰੋਸੈਸਿੰਗ ਵਾਲੇ ਪਾਸੇ ਦਰਅਸਲ ਇਹ ਸਾਡਾ ਪਿਤਾ ਪੁਰਖੀ ਕਿੱਤਾ ਹੀ ਆ, ਇਹ ਚੱਲਦਾ ਆ ਰਿਹਾ ਨਾ।
ਬਿਲਕੁਲ।
ਮੈਂ ਬਚਪਨ ਵਿੱਚ ਕੰਮ ਕਰਵਾਉਂਦਾ ਸੀ ਆਪਣੇ ਦਾਦਾ ਜੀ, ਚਾਚਾ ਜੀ, ਸਾਡੇ ਪਿਤਾ ਜੀ ਨਾਲ ਸਾਰੇ ਨਾ।
ਜੀ। ਹਾਂਜੀ।
ਸਾਡੀ ਜੁਆਇੰਟ ਫੈਮਿਲੀ ਆ, ਅਸੀਂ ਇਕੱਠੇ ਕੰਮ ਕਰਦੇ ਹਾਂ।
ਠੀਕ ਹੈ ਜੀ।
ਅਤੇ ਉਹ ਕਰਦੇ ਕਰਦੇ ਫਿਰ ਹੌਲੀ ਹੌਲੀ ਮੈਂ ਜੋਬ ਮਿਲ ਗਈ ਮੈਨੂੰ, ਜੋਬ ਕਰਨ ਲੱਗ ਗਿਆ।
ਠੀਕ ਹੈ ਜੀ।
ਜੋਬ ਕਰਦੇ ਕਰਦੇ ਮਾਰਕੀਟਿੰਗ ਦਾ ਤਜਰਬਾ ਜਿਹੜਾ ਕਾਫੀ ਜ਼ਿਆਦਾ ਹੋ ਗਿਆ।
ਠੀਕ ਹੈ ਜੀ।
ਉਹ ਫਿਰ ਮੈਨੂੰ ਨਾ ਥੋੜ੍ਹਾ ਜਿਹਾ ਅਲੱਗ ਕਰਨ ਦੀ ਪਹਿਲਾਂ ਤੋਂ ਹੀ ਆਦਤ ਆ ਅਤੇ ਬਾਕੀਆਂ ਨੂੰ ਥੋੜ੍ਹਾ ਜਿਹਾ ਅਲੱਗ ਕੀਤਾ ਜਾਵੇ।
ਹੂੰ।
ਮੈਂ ਨਾ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਇੱਕ ਮੈਂਥੇ ਦੇ ਪਲਾਟ ਦੇ ਅੱਗੋਂ ਲੰਘ ਰਿਹਾ ਸੀ।
ਠੀਕ ਹੈ ਜੀ।
ਉਹ ਲੱਗਾ ਹੋਇਆ ਸੀ ਪਲਾਟ, ਤਾਂ ਮੈਂ ਜਦੋਂ ਦੇਖਿਆ ਤਾਂ ਮੈਨੂੰ ਲੱਗਾ ਵੀ ਇਸ ਤਰੀਕੇ ਨਾਲ ਅਸੀਂ ਗੁੜ ਵੀ ਤਿਆਰ ਕਰ ਸਕਦੇ ਹਾਂ ਭਾਫ਼ ਦੇ ਨਾਲ।
ਹੂੰ ਹੂੰ।
ਫਿਰ ਮੈਂ ਉਹ ਡੇਢ ਦੋ ਮਹੀਨੇ ਦੇ ਵਿੱਚ ਪ੍ਰੋਸੈਸ ਜਿਹੜਾ ਚਾਲੂ ਕਰਕੇ ਡੇਢ ਕੁ ਮਹੀਨੇ 'ਚ ਮੈਂ ਪਲਾਟ ਜਿਹੜਾ ਮਤਲਬ ਚਾਲੂ ਕਰ ਲਿਆ 2015 ਦੇ ਵਿੱਚ।
ਅੱਛਾ, ਠੀਕ ਹੈ ਜੀ।
ਉਹ ਇੱਧਰੋਂ ਉੱਧਰੋਂ ਆਊਟ ਨਾਟ ਕਰਕੇ ਮਤਲਬ ਕਰ ਲਿਆ ਮੈਂ, ਰੈਡੀ ਕਰ ਲਿਆ।
ਹੂੰ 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 ਹੂੰ।
ਫਿਰ ਉਹ ਜਦੋਂ ਤਿਆਰ ਕੀਤਾ, ਇੱਕ ਇਹ ਵੱਖਰਾ ਨਿਵੇਕਲਾ ਜਿਹੜਾ ਰਾਹ ਸੀਗਾ ਪੰਜਾਬ ਦੇ ਵਿੱਚ ਪਹਿਲਾ ਸੀ ਵੀ ਭਾਫ਼ ਦੇ ਨਾਲ ਗੁੜ ਤਿਆਰ ਕਰਨਾ।
ਹੂੰ ਹੂੰ। ਬਿਲਕੁਲ ਠੀਕ ਹੈ ਜੀ।
ਉਹਦਾ ਬੈਨੀਫਿਟ ਇਹ ਸੀਗਾ ਵੀ ਗੁੜ ਅੰਦਰ ਸਾਫ਼ ਸੁਥਰੀ ਜਗ੍ਹਾ ਤਿਆਰ ਹੁੰਦਾ ਸੀ ਅਤੇ ਜਿਹੜਾ ਬਾਲਣ ਵਾਲਾ ਜੋ ਵੀ ਉਹਦਾ ਕੋਈ ਸੰਬੰਧ ਨਹੀਂ ਸੀ ਅੰਦਰ, ਮੱਖੀ ਮੱਛਰ ਕੁਛ ਨਹੀਂ, ਬਿਲਕੁਲ ਵਧੀਆ ਸੀ।
ਹੂੰ। ਜੀ। ਹੂੰ।
ਉਹਦੇ ਨਾਲ ਫਿਰ ਕਰਦੇ ਕਰਦੇ ਮਤਲਬ ਮੇਰੇ ਯਾਰ ਦੋਸਤ ਆਏ। ਪਹਿਲੇ ਜਦੋਂ ਸ਼ੁਰੂ ਕੀਤਾ, ਸ਼ੁਰੂਆਤ ਪਹਿਲੇ ਦਿਨ ਜਦੋਂ ਕੀਤੀ ਹੈ ਅਸੀਂ ਚਾਲੂ ਕੀਤਾ ਤਾਂ ਤਕਰੀਬਨ ਅਸੀਂ 2.5-3 ਕੁਇੰਟਲ ਗੁੜ ਬਣਾਇਆ।
ਜੀ। ਅੱਛਾ।
ਵੈਸੇ ਅਸੀਂ ਘਰ ਵਾਸਤੇ ਬਣਾਉਂਦੇ ਹੁੰਦੇ ਸੀ ਪਹਿਲਾਂ, ਤਾਂ ਮਾਰਕੀਟਿੰਗ ਦੇ ਲਈ ਪਹਿਲਾਂ ਤਜਰਬਾ ਮੇਰੇ ਕੋਲ ਜਿਹੜਾ ਖੇਤੀਬਾੜੀ ਲਾਈਨ ਦੇ ਵਿੱਚ ਮੈਂ ਜੋਬ ਕਰਦਾ ਪ੍ਰਾਈਵੇਟ ਸੈਕਟਰ ਦੇ ਵਿੱਚ,
ਹੂੰ। ਹੂੰ। ਹੂੰ ਹੂੰ।
ਉਹ ਮੇਰੇ ਕੰਮ ਇਸ ਤਰ੍ਹਾਂ ਆਇਆ ਵੀ ਜਦੋਂ ਗੁੜ ਬਣਾਇਆ, ਅਸੀਂ ਕਿਹਾ ਵੀ ਇੱਥੋਂ ਵਿਕੇਗਾ, ਅਤੇ ਉਹ ਵਿਕਿਆ ਪਹਿਲੇ ਦਿਨ ਸਾਡਾ 19 ਕਿੱਲੋ ਗੁੜ।
ਹੂੰ
ਅਤੇ ਘਰਦੇ ਕਹਿੰਦੇ ਵੀ ਜਦੋਂ ਪੰਜਾਬੀ 'ਚ ਗੱਲ ਕਰਦੇ ਹੁੰਦੇ ਵੀ ਘਰਦੇ ਵੀ ਨਿਆਣਾ ਆਇਆ ਨੇ ਪੈਸੇ ਹੈ ਨਾ, 15-16 ਲੱਖ ਰੁਪਇਆ ਸਾਡਾ ਲਵਾਤਾ।
ਅੱਛਾ, ਠੀਕ ਹੈ ਜੀ। <laughs> ਠੀਕ ਹੈ ਜੀ। ਹੂੰ
ਅਤੇ ਉਹਨਾਂ ਨੂੰ ਲੱਗਾ ਵੀ ਇਹ ਮੁੰਡਾ ਕਿਤੇ ਉਹੀ ਗੱਲ ਨਾ ਹੋ ਜਾਏ।
ਹੂੰ ਹੂੰ ਹੂੰ
ਉਹ ਕਰਦੇ ਪਹਿਲੇ ਦਿਨ ਜਦੋਂ ਵਿਕਿਆ, ਕਹਿੰਦੇ ਵੀ ਇਹ ਬਿਜ਼ਨਸਮੈਨ ਹੁਣ ਸਾਨੂੰ ਲੱਗਦਾ ਜੱਬ 'ਚ ਪਾਏਗਾ। ਅਤੇ ਉਹ ਪਰ ਉਹ ਕਰਦੇ ਕਰਦੇ ਹਾਲਾਤ ਇਹ ਹੋ ਗਏ ਵੀ ਉਸੇ ਸੀਜ਼ਨ 'ਚ ਹੀ ਮੈਨੂੰ ਇੱਕ ਮਹੀਨੇ ਦੇ ਅੰਦਰ ਅੰਦਰ 24 ਘੰਟੇ ਚਲਾਉਣਾ ਪੈ ਗਿਆ।
ਹੂੰ। Very good. ਮੈਂ ਖਾਸ ਕਰਕੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਗੁਰਪ੍ਰੀਤ ਜੀ ਦੀ ਖਾਸ ਕਰ ਖਾਲਸਾ ਫੂਡ ਫਾਰਮ ਇਹਨਾਂ ਦੀ ਇੱਕ ਏਜੰਸੀ ਵੀ ਹੁਣ ਬੜੀ ਖੁਸ਼ੀ ਵਾਲੀ ਗੱਲ ਹੈ, ਇਹ ਜੋ ਦੱਸ ਰਹੇ ਕਿੱਥੋਂ ਦੇਖ ਲਓ 19 ਕਿਲੋ ਗੁੜ ਤੋਂ ਬਾਅਦ ਉਸ ਵੇਲੇ
ਮਤਲਬ 25 ਕੁਆਂਟਲ
ਇਹਨਾਂ ਦੀ ਜੋ ਏਜੰਸੀ ਨੂੰ ਤਕਰੀਬਨ ਭਾਰਤ ਸਰਕਾਰ ਵੱਲੋਂ ਜੋ ਐਕਸਪੋਰਟ ਕੀਤਾ ਜਾ ਸਕਦਾ ਉਹ 3000 ਕਰੋੜ ਕਿ 300 ਕਰੋੜ,
ਨਹੀਂ, ਕੋਆਪਰੇਟਿਵ ਦਾ 7000 ਕਰੋੜ ਦਾ ਜਿਹੜਾ ਉਹਨਾਂ ਨੇ ਆਰਡਰ ਉਹਨਾਂ ਕੋਲ ਹੈ ਨਹੀਂ।
7000 ਕਰੋੜ ਦੀ ਜੋ ਅਦਾਰੇ ਨੇ ਉਹਦਾ ਇੱਕ ਮਾਨਤਾ ਪ੍ਰਾਪਤ ਇਹਨਾਂ ਦੀ ਫਰਮ ਬਣ ਚੁੱਕੀ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੱਥੋਂ ਸ਼ੁਰੂਆਤ ਕੀਤੀ ਹੈ। ਡਾਕਟਰ ਸਾਹਿਬ, ਤੁਹਾਡੇ ਨਾਲ ਅਸੀਂ ਗੱਲਾਂ ਨਾਲ ਗੀਤ ਵਾਲੀ ਗੱਲ ਹੈ, ਤਕਨੀਕੀ ਤੌਰ 'ਤੇ ਤੁਸੀਂ ਜਿਵੇਂ ਗੁਰਪ੍ਰੀਤ ਜੀ ਹੋਣਾ ਨਾਲ ਜੁੜੇ ਹੋ, ਤੁਸੀਂ ਵੀ ਅਸੀਂ ਤਾਂ ਕਹਾਂਗੇ ਤੁਸੀਂ ਗੁਰਪ੍ਰੀਤ ਜੀ ਵਰਗੇ ਹੋਰ ਵੀ ਕਿਸਾਨ ਤਿਆਰ ਕਰੋ, ਇਹੋ ਜਿਹੀ, ਕਿਉਂਕਿ ਸ਼ੁਭ ਸੰਕੇਤ। ਤੁਸੀਂ ਦੱਸੋ ਤੁਸੀਂ ਇਸ ਬਾਬਤ ਕੀ ਸਿਖਲਾਈਆਂ ਦਿੱਤੀਆਂ ਤੇ ਕਿਵੇਂ ਤੁਸੀਂ ਇਹਨਾਂ ਦੇ ਲੂਪ 'ਚ ਆਏ?
ਸਰ, ਮੈਨੂੰ 2018 ਦੇ ਵਿੱਚ ਮਹਿਕਮਾ ਪ੍ਰੋਸੈਸਿੰਗ ਐਂਡ ਫੂਡ ਇੰਜੀਨੀਅਰਿੰਗ ਦੇ ਮੁਖੀ ਦੇ ਵਜੋਂ ਮੈਂ ਕੰਮ ਸ਼ੁਰੂ ਕੀਤਾ, ਮੈਨੂੰ ਮੌਕਾ ਮਿਲਿਆ।
ਹੂੰ ਜੀ ਜੀ
ਤੇ ਉਸ ਟਾਈਮ ਕਾਹਨ ਸਿੰਘ ਪੰਨੂ ਜੀ ਸੈਕਟਰੀ ਐਗਰੀਕਲਚਰ ਸੀ।
ਜੀ ਜੀ।
ਉਹਨਾਂ ਨੇ ਇੱਕ ਦਿਨ ਸਾਡੇ ਡਾਇਰੈਕਟਰ ਐਕਸਟੈਂਸ਼ਨ ਨੂੰ ਕਿਹਾ ਵੀ ਮੈਂ ਚੰਡੀਗੜ੍ਹ ਤੋਂ ਲੁਧਿਆਣੇ ਆਉਂਦਾ ਅਤੇ ਰਾਹ ਦੇ ਵਿੱਚ ਬਹੁਤ ਸਾਰੇ ਘੁਲਾੜ ਚੱਲਦੇ ਆ ਔਰ ਇਹ ਸਾਰੇ ਬਹੁਤ ਸਾਰੇ ਡੇਂਜਰਸ ਕੈਮੀਕਲ ਵਰਤ ਰਹੇ ਆ, ਕੀ PAU ਇਹਦੇ ਵਿੱਚ ਕੋਈ ਮਦਦ ਨਹੀਂ ਕਰ ਸਕਦੀ?
ਹੂੰ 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 ਹੂੰ
ਤੋ ਸਾਡੇ ਡਾਇਰੈਕਟਰ ਐਕਸਟੈਂਸ਼ਨ ਉਹਨਾਂ ਨੇ ਮੈਨੂੰ ਗੱਲਬਾਤ ਕੀਤੀ। ਸਰ, ਮੇਰੇ ਪਿਛੋਕੜ ਬਾਰੇ ਮੈਂ ਦੱਸਾਂ, ਮੈਂ PAU ਤੋਂ ਬੀਟੈਕ ਐਗਰੀਕਲਚਰ ਇੰਜੀਨੀਅਰਿੰਗ ਕਰਕੇ 1990 ਤੋਂ ਲੈ ਕੇ 1995 ਤੱਕ ਸ਼ੂਗਰ ਮਿਲ 'ਚ ਕੰਮ ਕੀਤਾ।
ਹੂੰ ਠੀਕ ਹੈ ਜੀ।
ਉਹ ਸ਼ੂਗਰ ਮਿਲ ਦਾ ਮੈਨੂੰ ਐਕਸਪੀਰੀਅੰਸ ਸੀਗਾ। ਤਾਂ ਮੈਂ ਫਿਰ ਡਾਇਰੈਕਟਰ ਸਾਹਿਬ ਨਾਲ ਗੱਲ ਕੀਤੀ ਵੀ ਕਿਉਂ ਅਸੀਂ ਕਰ ਸਕਦੇ ਹਾਂ।
ਹੂੰ
ਤਾਂ ਫਿਰ ਅਸੀਂ ਇਹ ਸੋਚਿਆ ਵੀ ਅਸੀਂ ਸਿਖਲਾਈਆਂ ਸ਼ੁਰੂ ਕੀਤੀਆਂ ਜਾਣ।
ਹੂੰ
ਜਿੰਨੇ ਵੀ ਪੰਜਾਬ ਦੇ ਘੁਲਾੜ ਹੈ, ਕਈ ਵਾਰੀ ਜਿਹੜੇ ਵਰਕਰ ਕੰਮ ਕਰਦੇ ਉਹਨਾਂ ਨੂੰ ਪੂਰੀਆਂ ਚੀਜ਼ਾਂ ਦੀ ਜਾਣਕਾਰੀ ਨਹੀਂ ਹੈ।
ਹੂੰ ਹੂੰ
ਹੋ ਸਕਦਾ ਉਹਨਾਂ ਦੀ ਇੱਛਾ ਨਾ ਹੋਵੇ ਕੁਝ ਕੈਮੀਕਲ ਵਰਤਣ ਦੀ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹੂੰ
ਤੋ ਇਸ ਬਾਬਤ ਫਿਰ ਅਸੀਂ ਟ੍ਰੇਨਿੰਗਾਂ ਸ਼ੁਰੂ ਕੀਤੀਆਂ ਔਰ 4-5 ਸਾਲ ਲਗਾਤਾਰ ਕੀਤੀਆਂ। ਸਾਨੂੰ ਪੰਜਾਬ ਸਰਕਾਰ ਨੇ ਫੰਡਸ ਦਿੱਤੇ ਤੇ ਅਸੀਂ ਕੋਈ 1200 ਘੁਲਾੜ ਜਿੰਨੇ ਵੀ ਪੰਜਾਬ 'ਚ ਚੱਲਦੇ ਆ, ਕੋਸ਼ਿਸ਼ ਕੀਤੀ ਹਰ ਇੱਕ ਦੇ ਕੋਲ ਪਹੁੰਚ ਕਰੀਏ, ਹਰ ਇੱਕ ਨੂੰ ਸਿਖਲਾਈ ਜ਼ਰੂਰ ਕਰੀਏ।
ਹੂੰ ਹੂੰ ਹੂੰ
ਤੋ ਉਹਦੇ ਵਿੱਚ ਫਿਰ ਅਸੀਂ ਮੇਰੇ ਕੁਝ ਸਟੂਡੈਂਟ ਨੇ ਜਿਹੜੇ ਲਖਨਊ ਦੇ ਵਿੱਚ Indian Institute of Sugar Cane Research 'ਚ ਕੰਮ ਕਰ ਰਹੇ ਨੇ, ਤੇ ਉਹਨਾਂ ਨਾਲ ਵੀ ਸਾਡਾ ਤਾਲਮੇਲ ਰਿਹਾ।
ਹੂੰ ਜੀ।
ਤੇ ਇੱਧਰੋਂ ਫਿਰ ਅਸੀਂ ਆਪਣੇ ਟ੍ਰੇਨੀਆਂ ਨਾਲ ਵੀ ਕਰਦੇ ਰਹੇ ਤੇ ਅਸੀਂ ਕੋਸ਼ਿਸ਼ ਕੀਤੀ ਵੀ ਥੋੜ੍ਹਾ ਵੱਖ ਕਰਨ ਲਈ ਨਾ ਗੁੜ ਦੀ ਫਾਰਮ ਭੇਲੀ ਤੋਂ ਛੱਡ ਕੇ ਟੌਫੀ ਵੱਲ ਚੱਲੀਏ।
ਹੂੰ ਬਿਲਕੁਲ ਬਿਲਕੁਲ ਠੀਕ ਹੈ ਜੀ।
ਉਹ ਅਸੀਂ ਫਿਰ ਸਾਂਚਾ ਪਹਿਲੀ ਵਾਰੀ ਲਖਨਊ ਚੋਂ ਮੰਗਵਾਇਆ ਤੇ ਹੁਸ਼ਿਆਰਪੁਰ 'ਚ ਫੈਪਰੋ ਨਾਮ ਦੀ ਸੰਸਥਾ ਨੂੰ ਦਿੱਤਾ।
ਹੂੰ ਜੀ।
ਬਟ ਉਹਨਾਂ ਨੇ ਇੱਕ ਅੱਧੇ ਸਾਲ ਚਲਾਇਆ ਤਾਂ ਉਹਨਾਂ ਨੂੰ ਲੱਗਿਆ ਵੀ ਇਹ ਕੰਮ ਥੋੜ੍ਹਾ ਔਖਾ ਹੋ ਜਾਂਦਾ, ਵੀ ਅਸੈਪਟੇਬਿਲਿਟੀ ਹੈ ਜਾਂ ਨਹੀਂ ਹੈ, ਲੇਬਰ ਵੱਧ ਲੱਗਦੀ ਹੈ, ਤਾਂ ਇਹਨੂੰ ਛੱਡੋ ਪਰਾਂ।
ਹੂੰ ਹੂੰ
ਉਹ ਫਿਰ ਉਹਨਾਂ ਨੇ ਅੱਗੇ ਨਹੀਂ ਕੀਤਾ। ਬਟ ਜਿਹੜੇ ਸਰਦਾਰ ਗੁਰਪ੍ਰੀਤ ਹੋਣੀ ਬੈਠੇ ਨੇ, ਇਹਨਾਂ ਨੇ ਉਸ ਚੀਜ਼ ਨੂੰ ਖਾਸੀਅਤ ਬਣਾਇਆ ਆਪਣੀ, ਉਸ ਕੰਮ ਦੇ ਵਿੱਚ ਬਹੁਤ ਸਹਿਯੋਗ ਕੀਤਾ।
ਹੂੰ ਹੂੰ
ਇਹਨਾਂ ਨੇ ਨਵੇਂ ਨਵੇਂ ਸਾਂਚੇ ਲੋਹੇ ਸਟੀਲ ਦੇ ਛੱਡ ਕੇ ਸਿਲੀਕੋਨ ਦੇ ਨਵੀਂ ਨਵੀਆਂ ਚੀਜ਼ਾਂ ਇਹਨਾਂ ਨੇ ਕੀਤੀਆਂ।
ਹੂੰ
ਫਿਰ ਕਈ ਤਰ੍ਹਾਂ ਦੀਆਂ ਫਲੇਵਰਾਂ 'ਤੇ ਸਾਡਾ ਇੱਕ ਪ੍ਰੋਜੈਕਟ ਸੀ ਜਿਹਦੇ 'ਚ ਅਸੀਂ ਫਲੇਵਰ ਗੁੜ ਬਣਾਉਣਾ ਸੀ ਜਾਂ ਫੋਰਟੀਫਾਈ ਕਰਨਾ ਸੀ ਆਇਰਨ ਦੇ ਨਾਲ, ਤਾਂ ਕਿ ਸਾਡੀ ਪ੍ਰੈਗਨੈਂਟ ਲੇਡੀਜ਼ ਆ ਉਹਨਾਂ ਤੱਕ ਉਹਦੀ ਪਹੁੰਚ ਕੀਤੀ ਜਾ ਸਕੇ।
ਹੂੰ ਹੂੰ ਜੀ।
ਉਸ ਦੇ ਵਿੱਚ ਇਹਨਾਂ ਨੇ ਇੰਨਾ ਸਹਿਯੋਗ ਕੀਤਾ ਸੀ, ਸਾਡੇ ਕੋਲ ਕਈ ਤਰ੍ਹਾਂ ਦੇ ਫਲੇਵਰ, ਮੈਂਗੋ ਫਲੇਵਰ ਹੁੰਦੇ ਸੀ, ਚਾਕਲੇਟ ਫਲੇਵਰ ਹੁੰਦੇ ਸੀ। ਸੋ ਇਹਨਾਂ ਕੋਲ ਫੈਸਿਲਿਟੀ ਸੀਗੀ ਸਿਲੀਕੋਨ ਸਾਂਚੇ ਦੀ।
ਹੂੰ
ਅਸੀਂ ਆਪਣੀ ਸਟੂਡੈਂਟ ਸੀਗੀ ਜਿਹੜੇ ਪ੍ਰੋਜੈਕਟ ਰਿਸਰਚ ਫੈਲੋ ਸੀਗੇ ਸਾਡੇ ਨਾਲ, ਉਹ ਇਹਨਾਂ ਕੋਲ ਜਾ ਕੇ ਰਹਿ ਕੇ ਆਏ।
ਹੂੰ ਜੀ।
ਸਾਡੇ ਹੋਮ ਸਾਇੰਸ ਚੋਂ ਸੀਗੇ, ਨਿਊਟ੍ਰੀਸ਼ਨ ਦੀ ਲੜਕੀ ਰਿਸ਼ੂ, ਉਹ ਇਹਨਾਂ ਕੋਲ ਗਈ, ਰਹਿ ਕੇ ਆਈ ਅਤੇ ਉੱਥੇ ਉਹ ਆਪਣੇ ਫਲੇਵਰ ਬਣਾਉਂਦੀ ਸੀ, ਇਹਨਾਂ ਕੋਲ ਪ੍ਰੋਵੀਜ਼ਨ ਸੀ ਸਾਰੀ।
ਹੂੰ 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 ਹੂੰ
ਤਾਂ ਉੱਥੋਂ ਫਿਰ ਦੇਖਿਆ ਵੀ ਇਹਨਾਂ ਨੇ ਉਸ ਕੰਮ ਨੂੰ ਹੋਰ ਫਿਰ ਅੱਗੇ ਲੈ ਕੇ ਗਏ। ਅਸੀਂ ਤਾਂ ਪ੍ਰੋਜੈਕਟ ਕੀਤਾ, ਛੱਡਤਾ, ਸਾਡਾ ਰਿਸਰਚ ਹੋ ਗਈ, ਖਤਮ ਹੋ ਗਈ।
ਹੂੰ
ਇਹਨਾਂ ਨੇ ਉਹਨੂੰ ਪੂਰੀ ਤਰ੍ਹਾਂ ਕਮਰਸ਼ੀਅਲ ਕੀਤਾ ਔਰ ਬਹੁਤ ਸਾਰੀਆਂ ਫਲੇਵਰਾਂ ਲੈ ਕੇ ਆਏ, ਜਿਹਦੇ ਨਾਲ ਸਾਡਾ ਗੁੜ ਦੇ ਵਿੱਚ ਬੱਚਿਆਂ ਦੀ, ਬਜ਼ੁਰਗਾਂ ਦੀ, ਨੌਜਵਾਨਾਂ ਦੀ ਰੁਚੀ ਪੈਦਾ ਹੋਈ।
ਜੀ। Very good. Doctor ਸਾਹਿਬ, ਤੁਸੀਂ ਗੱਲ ਉਂਗਲ ਫੜ ਕੇ ਤੁਰੇ ਤੇ ਉਸ ਤੋਂ ਬਾਅਦ ਗੁਰਪ੍ਰੀਤ ਵਰਗੇ ਵੀ ਹਾਂ ਜੋ ਇੱਕ ਸਫਲ ਕਿਸਾਨ ਹੈ ਨਾ, ਬੜੀ ਚੰਗੀ ਗੱਲ ਲੱਗਦੀ ਹੈ ਵੀ ਕਿੱਥੋਂ ਥੋੜ੍ਹੀ ਜਿਹੀ ਥਾਂ ਤੋਂ ਸ਼ੁਰੂ ਕਰਕੇ ਵੀ ਕਿੱਥੇ ਵੱਡਾ ਇੰਪਾਇਰ ਖੜ੍ਹਾ ਕਰਨ ਵਾਲੀ ਗੱਲ ਹੈ। ਤੁਸੀਂ ਗੁਰਪ੍ਰੀਤ ਆਪਣੇ ਮੂੰਹੋਂ ਦੱਸੋ, ਹੁਣ ਤੁਸੀਂ ਕਿੰਨੇ ਕੁ ਕਿੱਲੇ ਵੀ ਗੁੜ ਦੇ ਪੀੜਦੇ ਨੇ ਤੇ ਉਸ ਤੋਂ ਇਲਾਵਾ ਕਿਹੜੇ ਕਿਹੜੇ ਕੰਟਰੀ ਤੁਹਾਡਾ ਗੁੜ ਜਾ ਰਿਹਾ ਇਸ ਵੇਲੇ?
ਅਸੀਂ ਤਕਰੀਬਨ 100 ਕਿੱਲਾ ਹੁਣ ਜਿਹੜਾ ਪੀੜਦੇ ਹਾਂ ਜੀ।
ਜੀ ਬਿਲਕੁਲ ਜੀ।
ਦੋ ਯੂਨਿਟ ਆ ਸਾਡੇ।
ਹੂੰ ਹੂੰ
ਸਾਡੇ ਜਿਹੜੇ ਮਤਲਬ ਮੇਨ ਵਾਇਰ ਹੈਗੇ ਨੇ ਉਹ ਮਾਰਕਫੈਡ, ਪੰਜਾਬ ਐਗਰੋ, ਉੱਨਤੀ ਥਰੂ ਉੱਨਤੀ ਸਾਡਾ ਇਹਨਾਂ ਨੂੰ ਜਾਂਦਾ।
ਜੀ। ਹੂੰ ਅੱਛਾ। ਹੂੰ
ਉੱਨਤੀ ਜਿਹੜੀ ਸਾਡੀ ਸੁਸਾਇਟੀ ਆ, ਉਹ ਅਸੀਂ ਵੱਖ-ਵੱਖ ਤਰੀਕਿਆਂ ਨਾਲ, ਤਲਵਾੜੇ ਕੋਆਪਰੇਟਿਵ ਸੁਸਾਇਟੀ ਆ, ਉਹਦਾ ਮੈਂ ਮੈਂਬਰ ਹਾਂ।
ਜੀ।
ਅਸੀਂ ਵੱਖ-ਵੱਖ ਤਰੀਕਿਆਂ ਨਾਲ ਰਲ ਕੇ ਕੰਮ ਕਰਦੇ ਹਾਂ। ਮਤਲਬ ਉਹਦੇ ਵਿੱਚ ਵੀ ਤਕਰੀਬਨ 400-500 ਮੈਂਬਰ ਜਿਹੜੇ ਹੈਗੇ ਨੇ।
ਹੂੰ
ਹੁਣ ਤਾਂ 1000 ਤੋਂ ਵੱਧ ਹੋ ਗਏ ਨੇ, ਪਰ ਜਦੋਂ ਸ਼ੁਰੂਆਤ ਕੀਤੀ ਸੀ 400-500 ਸੀਗੇ।
ਜੀ ਜੀ ਜੀ।
ਉਹ ਸਾਰੇ ਅਸੀਂ ਰਲ ਕੇ ਕਰਦੇ ਪਏ ਹਾਂ।
ਹੂੰ
ਅਤੇ ਉਸ ਦੇ ਗੁੜ ਜਿਹੜਾ ਮੈਂ ਕਰਦਾ ਤਿਆਰ, ਉਹ ਉੱਨਤੀ ਜਿਹੜੀ ਆ ਉਹਦੀ ਸੇਲ ਵੀ ਕਰਦੀ ਆ, ਅਤੇ ਮੇਰਾ ਪ੍ਰਾਈਵੇਟ ਜਿਹੜੀ ਸੇਲ ਆ ਉਹ ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਜਿਹੜਾ ਐਕਸਪੋਰਟ ਦਾ ਕੰਮ ਹੈਗਾ ਜਾਂਦਾ।
ਹਾਂਜੀ। ਠੀਕ ਹੈ ਜੀ। ਉੱਥੇ ਮੇਨਲੀ ਤੁਰ ਜਾ।
ਹਾਂਜੀ
ਤੇ ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਮਾਰਕੀਟ ਜਿਹੜਾ ਗੁੜ ਜਾ ਰਿਹਾ, ਉਹ ਸਾਰਾ ਤੁਹਾਡੇ ਵੱਲੋਂ ਜਾ ਰਿਹਾ ਜੀ?
ਹਾਂਜੀ, ਬਿਲਕੁਲ। ਕਿਊਬ ਗੁੜ ਜਿਹੜਾ ਸਾਡੇ ਕੋਲ ਜਾ ਰਿਹਾ।
ਤੁਹਾਡੇ ਵੱਲੋਂ ਜਾ ਰਿਹਾ।
ਦਰਅਸਲ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀ ਨਾ ਵੀ ਕਿੱਦਾਂ ਆਇਆ, ਘਰਦਿਆਂ ਨੂੰ ਲੱਗਾ ਵੀ ਮਤਲਬ ਇਹ ਹਰ ਇੱਕ ਦੇ ਘਰਦਿਆਂ ਨਹੀਂ, ਮਤਲਬ ਜਿੰਨੇ ਕੁ ਨੇੜੇ ਤੇੜੇ ਆਂਢ ਗੁਆਂਢ ਵਾਲੇ, ਉਹਨੂੰ ਜਦੋਂ ਰੌਲਾ ਪੈ ਗਿਆ ਨਾ ਵੀ ਖਰਚਾ ਇੰਨਾ, ਬੋਇਲਰ 'ਤੇ ਵੀ ਗੁੜ ਵੀ ਬਣ ਸਕਦਾ, ਤਾਂ ਉਹ ਥੋੜ੍ਹੀ ਜਿਹੀ ਟਿੱਚਰਾਂ ਵੀ ਕਰਨ ਲੱਗ ਗਿਆ।
ਜੀ। ਹੂੰ <laughs> ਹਾਂਜੀ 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 ਹਾਂਜੀ।
ਜਿੱਦਾਂ ਮਤਲਬ ਜਦੋਂ ਪਹਿਲੇ 5, 7, 10 ਦਿਨ ਤਾਂ ਰੁਕ ਰੁਕ ਕੇ ਕੰਮ ਚੱਲਣਾ ਸੀ ਨਾ, ਨਵਾਂ ਸੀ, ਕਦੀ ਬੋਇਲਰ ਦੀ ਭਾਫ ਲੀਕ ਕਰ ਗਈ, ਕਦੀ ਕੜਾਹਾ ਲੀਕ, ਕਦੀ ਕੁਛ ਹੋ ਗਿਆ ਨਾ, ਕਦੀ ਉਹ ਮਤਲਬ ਪ੍ਰੈਸ਼ਰ ਬਹਿ ਜਾਂਦਾ ਸੀ ਸਟੀਮ ਦਾ।
ਜੀ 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 ਜੀ। ਹੂੰ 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 ਹੂੰ
ਤੇ ਉਹਨਾਂ ਨੂੰ ਇਹ ਟਿੱਚਰਾਂ ਕਰਨੀਆਂ, ਯਾਰ ਅੱਜ ਮਿੱਲ ਬੰਦ ਆ, ਇੱਦਾਂ ਕਹਿਣ ਲੱਗ ਗਏ, ਮਿੱਲ ਬੰਦ ਆ।
ਹੂੰ
ਕਿਸੇ ਨੇ ਕਹਿਣਾ ਯਾਰ ਸਾਡਾ ਗੰਨਾ ਵੀ ਮਿੱਲ 'ਤੇ ਲੈ ਲਓ, ਮੈਂ ਟਿੱਚਰਾਂ ਕਰਦੇ ਸੀ।
ਹੂੰ
ਉਹ ਮਹਾਰਾਜ ਨੇ ਦਿਨ ਫਿਰ ਇੱਦਾਂ ਦਾ ਲਿਆਂਦਾ ਵੀ ਕਰਦੇ ਕਰਦੇ ਅੱਜ ਸਾਨੂੰ ਟਾਈਮ ਦੇਣਾ ਪੈਂਦਾ ਉਹਨਾਂ ਨੂੰ ਵੀ ਇਸ ਦਿਨ ਤੁਸੀਂ ਗੰਨਾ ਲੈ ਕੇ ਆਏ।
ਬਿਲਕੁਲ ਠੀਕ ਹੈ ਜੀ। ਵੀ ਦੇਖ ਲਓ ਵੀ ਉਹ ਜਿਹੜੇ ਪਹਿਲਾਂ ਟੀਚਰਾਂ ਕਰਦੇ ਸੀ ਤੇ ਹੁਣ ਇਸ ਮੁਕਾਮ ਤੇ ਆ ਗਏ ਆ, ਹੁਣ ਸਗੋਂ ਆਪ ਟਾਈਮ ਮੰਗਦੇ ਨੇ ਵੀ ਕਦੋਂ ਅਸੀਂ ਆਪਣਾ ਗੰਨਾ ਵੀ ਤੁਹਾਡੇ ਕੋਲ ਪਹੁੰਚਦਾ ਕਰੀਏ ਜੀ।
ਇਹ ਹਾਂਜੀ ਹਾਂਜੀ।
ਡਾਕਟਰ ਸਾਹਿਬ, ਚੰਗੀ ਚੀਜ਼ ਹੈ, ਚਿਟਕ ਲਾਉਣ ਵਾਲੀ ਗੱਲ ਹੈ, ਤੁਸੀਂ ਵਧੀਆ ਵੀ ਸਰਟੀਫਿਕੇਟ ਅਸੀਂ ਨਸ਼ਰ ਕਰ ਰਹੇ ਹਾਂ ਆਪਣੇ ਦੋਸਤਾਂ ਦੇ ਨਾਲ। ਤੁਸੀਂ ਇਹੋ ਜਿਹੇ ਇੱਕ ਸਫਲ ਨੌਜਵਾਨ ਜੋ ਉਦਮੀ ਨੇ, ਹੈ ਨਾ, ਇਹੋ ਜਿਹੇ ਤਕਰੀਬਨ ਤੁਸੀਂ ਦੱਸਿਆ ਵੀ 1300 1400 ਬੰਦਿਆਂ ਨੂੰ ਤੁਸੀਂ ਸਿਖਲਾਈਆਂ ਦੇ ਚੁੱਕੇ ਆ, ਉਹਨਾਂ ਵਿੱਚੋਂ ਤੁਸੀਂ ਜੇ ਸਫਲ ਤਰੀਕੇ ਦੇ ਨਾਲ ਜੋ ਐਕਸਪੋਰਟਰ ਬਣ ਚੁੱਕੇ ਨੇ, ਕਿੰਨੇ ਕੁ ਤਿਆਰ ਕਰ ਚੁੱਕੇ ਹੋ?
ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਕਿ ਅਗਾਂਹ ਵਧੂ ਸੋਚ ਰੱਖਦੇ, ਐਂਟਰਪ੍ਰੀਨਿਓਰਸ਼ਿਪ ਦੀ ਜਿਨ੍ਹਾਂ 'ਚ ਭਾਵਨਾ ਹੈਗੀ ਆ, ਆਪਣੇ ਕੋਲ ਪੰਜਾਬ 'ਚ ਮੈਨੂੰ ਲੱਗਦਾ 12 ਤੋਂ 15 ਦੇ ਵਿੱਚ ਹੈਗੇ ਆ।
ਜੀ? ਜਿਹੜੇ ਐਕਸਪੋਰਟਰ ਨੇ?
ਹਾਂ, ਹੁਸ਼ਿਆਰਪੁਰ ਦੇ ਵਿੱਚ ਹੈਗੇ, ਹਾਣੀ ਗਰੁੱਪ ਹੈ, ਉਹ ਇਟਲੀ ਨੂੰ ਭੇਜ ਰਿਹਾ, ਯੂਰਪ 'ਚ ਭੇਜ ਰਿਹਾ।
ਹੂੰ
ਨਕੋਦਰ ਦੇ ਵਿੱਚ ਹੈਗਾ ਹਰਿੰਦਰ ਸਿੰਘ ਜੀ ਆ, ਮੈਨੂੰ ਉਹ ਫਰਾਂਸ ਤੱਕ ਗੁੜ ਜਾ ਰਿਹਾ।
ਹੂੰ
ਮਤਲਬ ਅਸੀਂ ਇਹਨੂੰ ਅਨਰਿਫਾਈਨਡ ਲੋਕੀ ਸ਼ੂਗਰ ਕਹਿੰਦੇ ਨੇ, ਪਰ ਜਿਵੇਂ ਜਿਵੇਂ ਯੂਰਪ ਨੂੰ ਪਤਾ ਲੱਗਦਾ ਇਹਦੇ ਗੁਣ, ਤਾਂ ਇਹਦੇ ਮਗਰ ਭੱਜ ਰਹੇ ਨੇ।
ਹੂੰ ਹੂੰ ਹੂੰ
ਤੋ ਮੈਨੂੰ ਇਹ ਲੱਗਦਾ ਵੀ ਸਾਡੇ ਪੰਜਾਬ ਦੇ ਉਸ ਤਰ੍ਹਾਂ ਦੇ ਹਾਲਾਤ ਹੋ ਰਹੇ ਆ ਵੀ ਹੁਣ ਹਰ ਸੀਜ਼ਨ ਬਾਅਦ ਸਾਡੇ ਕੋਲ ਕਿਸੇ ਕੋਲ ਗੁੜ ਹੁੰਦਾ ਨਹੀਂ ਸਪਲਾਈ ਕਰਨ
ਜੀ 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 ਜੀ।
ਬਚਦਾ।
ਤੋ ਸਾਡੇ ਕੋਲ ਘਾਟ ਹੀ ਰਹਿੰਦੀ ਹੈ ਗੁੜ ਦੀ, ਤੋ ਇਹ ਸਕੋਪ ਹੈਗਾ।
ਹੂੰ
ਮੈਨੂੰ ਕਾਹਨ ਸਿੰਘ ਪੰਨੂ ਜੀ ਦੀ ਇੱਕ ਗੱਲ ਇੱਥੇ ਯਾਦ ਆਉਂਦੀ, ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਡਾਕਟਰ ਸਾਹਿਬ, ਆਪਾਂ ਕੋਸ਼ਿਸ਼ ਕਰਨੀ ਹੈ ਕਿਸੇ ਤਰ੍ਹਾਂ ਦੀ ਕੋਈ ਕੈਮੀਕਲ ਇਹ 'ਚ ਨਹੀਂ ਜਾਣ ਦੇਣਾ, ਕਿਉਂਕਿ ਪੰਜਾਬ ਦੀ ਗਿਣਤੀ ਜੇ ਤੁਸੀਂ ਦੇਖੋਗੇ ਨੈਸ਼ਨਲ ਲੈਵਲ 'ਤੇ ਗੁੜ ਬਣਾਉਣ 'ਚ ਕਿਤੇ ਨਹੀਂ ਹੁੰਦੀ।
ਹੂੰ ਹੂੰ
ਸਾਨੂੰ ਵੱਡਾ ਤੁਹਾਨੂੰ ਕਰਨਾਟਕਾ ਨਜ਼ਰ ਆਊਗਾ, ਆਂਧਰਾ ਨਜ਼ਰ ਆਊਗਾ, ਯੂਪੀ ਨਜ਼ਰ ਆਊਗਾ, ਮਹਾਰਾਸ਼ਟਰ ਨਜ਼ਰ ਆਊਗਾ।
ਠੀਕ ਹੈ ਜੀ। ਹੂੰ
ਪਰ ਸਾਡੇ ਵੱਲ ਹੁਣ ਲੋਕੀ ਇਸ ਕਰਕੇ ਆ ਰਹੇ ਆ ਕਿ ਸਾਡਾ ਪੰਜਾਬ ਦਾ ਇੱਕ ਨਾਮ ਹੈ ਖੇਤੀਬਾੜੀ ਤੇ ਖੇਤੀਬਾੜੀ ਆਧਾਰਿਤ ਧੰਦਿਆਂ 'ਚ।
ਹੂੰ ਹੂੰ ਹੂੰ
ਸਾਰੇ ਲੋਕ ਇਹ ਮੰਨਦੇ ਨੇ ਕਿ ਜੋ ਪੰਜਾਬ ਤੋਂ ਜਿੰਸ ਆਈ ਹੈ ਨਾ, ਉਹ ਬਹੁਤ ਪਿਓਰ।
ਜੀ ਜੀ।
ਤੋ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਹੈ ਇਸ ਚੀਜ਼ 'ਤੇ ਪਹਿਰਾ ਦਈਏ ਵੀ ਆਪਾਂ ਕਿਸੇ ਤਰ੍ਹਾਂ ਦੀ ਮਿਲਾਵਟ ਨੂੰ ਨਹੀਂ ਹੋਣ ਦੇਣਾ।
ਜੀ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਇਹੀ ਸਾਡਾ ਵੱਡਾ USP ਹੈ ਅਤੇ ਇਹੀ ਸਾਡਾ ਸਾਨੂੰ ਵੱਡਾ ਸੰਦੇਸ਼ ਵੀ ਹੈ ਅਤੇ ਇਹਦੇ ਨਾਲ ਹੀ ਸਾਡੀ ਮੰਡੀਕਰਨ ਚੱਲ ਰਿਹਾ।
ਹੂੰ ਚੱਲ ਰਿਹਾ, ਬਿਲਕੁਲ ਠੀਕ ਹੈ ਜੀ। ਸੋ ਇਹ ਚੀਜ਼ਾਂ ਨੂੰ ਖਾਸ ਕਰਕੇ ਧਿਆਨ ਰੱਖਿਆ ਜਾਂਦਾ ਤੇ ਜਿਹੜੀ ਸਿਖਲਾਈਆਂ ਪ੍ਰਦਾਨ ਤੁਸੀਂ ਕਰਦੇ ਹੋ ਉਹਦੇ ਤੇ ਗੁਰੇਜ਼ ਕੀਤਾ ਜਾਂਦਾ ਵੀ ਆਪੇ ਕਿਸੇ ਤਰ੍ਹਾਂ ਨਾਲ ਕੈਮੀਕਲ ਕੋਈ ਨਾ ਪਾਈ, ਕਿਉਂਕਿ ਇਹਦੇ ਨਾਲ ਸਿਰਫ ਇੱਕ ਬੰਦੇ ਦਾ ਨਹੀਂ ਪੂਰੇ ਖਿੱਤੇ ਦਾ ਨਾਂ ਬਦਨਾਮ ਹੁੰਦਾ ਵੀ ਉੱਧਰ ਦੀ ਮਿਲਾਵਟ ਵਾਲੀ ਚੀਜ਼ ਪਾਈ ਗਈ।
ਹਾਂਜੀ।
ਭਾਜੀ, ਤੁਸੀਂ ਇੱਕ ਹੋਰ ਚੀਜ਼ ਦੱਸਦੇ ਪਏ ਸੀਗੇ, ਤੁਸੀਂ ਰਵਾਇਤੀ ਖੇਤੀ ਦੇ ਨਾਲ ਹੁਣ ਤੁਸੀਂ ਆਰਗੈਨਿਕ ਖੇਤੀ ਵਾਲੇ ਪਾਸੇ ਵੀ ਥੋੜ੍ਹਾ ਜਿਹਾ ਝੁਕਾਅ ਕਰ, ਉਹਦੇ ਬਾਰੇ ਟਿੱਪਣੀ ਕਰੋ ਜੀ ਪਲੀਜ਼।
ਔਰਗੈਨਿਕ ਇਸ ਤਰ੍ਹਾਂ ਅਸੀਂ ਪਿਛਲੇ 3 ਸਾਲ ਤੋਂ ਜਿਹੜੇ 7 ਕਿੱਲੇ ਆ ਉਹ ਔਰਗੈਨਿਕ ਪ੍ਰੋਸੈਸ ਵਿੱਚ ਲੈਂਦੇ ਆ ਅਤੇ ਅਗਲੇ ਸਾਲ ਕੰਪਲੀਟ ਹੋ ਜਾਣਗੇ ਉਹ।
ਹੂੰ ਹੂੰ ਜੀ ਜੀ ਜੀ।
ਉਹਦਾ ਕਾਰਨ ਇਹ ਆ, ਮਤਲਬ ਚੱਲਦੇ ਚੱਲਦੇ ਜਿਵੇਂ ਹੁਣ ਆਪਾਂ ਨੂੰ ਪਤਾ ਵੀ ਜਿੰਨੀਆਂ ਜ਼ਹਿਰਾਂ ਪੈ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਬੰਦ ਕਰਨੀਆਂ ਮਜਬੂਰੀ ਬਣ ਜਾਣੀਆਂ।
ਬਿਲਕੁਲ ਬਿਲਕੁਲ
ਤੇ ਜੇ ਹੁਣ ਤੋਂ ਹੀ ਅਸੀਂ ਉਹ ਪ੍ਰੋਸੈਸ ਦੇ ਵਿੱਚ ਪਵਾਂਗੇ, 7 ਕਿੱਲੇ ਕੀਤੇ, ਅਗਲੇ ਉਹ ਤੋਂ ਅਗਲੇ 7 ਹੋਰ ਕਰਾਂਗੇ, ਕਰਦੇ ਕਰਦੇ 100 ਕਿੱਲੇ ਤਾਂ ਜੇ ਪੀੜਦੇ ਆ ਤਾਂ 100 ਕਿੱਲਾ ਆਰਗੈਨਿਕ ਕਰਨਾ ਕੋਈ ਛੋਟੀ ਗੱਲ ਨਹੀਂ ਹੈਗੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਕਿਉਂਕਿ ਅਸੀਂ ਜਿਵੇਂ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਕੱਲਾ ਨਹੀਂ ਹੈਗਾ ਇਹਦੇ ਵਿੱਚ, ਸਾਡੇ ਸਾਰੇ ਪਰਿਵਾਰ ਦਾ ਨਹੀਂ, ਮੇਰੇ ਸਾਥੀਆਂ ਦਾ ਵੀ ਉਨਾ ਹੀ ਸਹਿਯੋਗ ਆ, ਜਿਨ੍ਹਾਂ ਨੇ ਮਤਲਬ ਸਾਨੂੰ ਚੱਕਣ ਦੇ ਵਿੱਚ ਇੰਨਾ ਸਹਿਯੋਗ ਦਿੱਤਾ। ਸਾਡਾ ਇਹ ਮਤਲਬ ਇੱਕ ਮੋਟੋ ਬਣ ਗਿਆ ਵੀ ਜਿਹੜਾ ਗੁੜ ਸੜਕਾਂ ਦੇ ਉੱਤੇ ਰੁੜ ਰਿਹਾ ਹਨਾ, ਅਸੀਂ ਮੰਡੀ ਦੇ ਵਿੱਚ ਸਿੱਟਣ ਜਾਂਦੇ ਹਾਂ ਇੱਕ ਕਿਸਮ ਦਾ, ਗੰਨਾ ਵੀ ਮਿੱਲ ਦੇ ਵਿੱਚ ਸਿੱਟਣ ਜਾਂਦੇ। ਕਦੀ ਅਸੀਂ ਕਿਹਾ ਨਹੀਂ ਕਣਕ ਕਿੱਥੇ ਚੱਲੇ ਜੀ, ਕਣਕ ਸਿੱਟਣ ਚੱਲੇ ਹਾਂ, ਝੋਨਾ ਸਿੱਟਣ ਚੱਲੇ ਹਾਂ। ਅਸੀਂ ਇਹ ਸ਼ਬਦ ਸਿੱਟਣ ਹੀ ਵਰਤਦੇ ਰਹੇ। ਉਹ ਅਸੀਂ ਇੱਕ ਇਹ ਤਹੱਈਆ ਕੀਤਾ ਵੀ ਇਸ ਰੁਲੇ ਹੋਏ ਪ੍ਰੋਡਕਟ ਨੂੰ ਅਸੀਂ ਇੱਕ ਰਸੋਈ ਦੀ ਸ਼ਾਨ ਬਣਾ ਕੇ ਸੈਲਫ ਦੇ ਉੱਤੇ ਡੱਬੇ 'ਚ ਪਾ ਕੇ ਟਿਕਾਉਣਾ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਉਸ ਪ੍ਰੋਸੈਸ ਲਿਆਂਦਾ ਅਸੀਂ, ਹੁਣ ਕੁਝ ਫਲੇਵਰ ਲਿਆਂਦੇ ਹੋਏ ਵੀ ਤੁਹਾਨੂੰ ਇਸ ਤੋਂ ਬਾਅਦ ਟੇਸਟ ਕਰਾਉਂਦੇ ਹਾਂ ਜੀ।
ਅੱਛਾ, ਚਲੋ ਠੀਕ।
ਡੱਬਾ ਪੈਕ ਸਾਡੀ ਹੈਗੀ ਆ, ਉਹ ਤੁਹਾਨੂੰ ਕਰਵਾਉਂਦੇ ਹਾਂ।
ਬਾਕੀ ਸਾਡੇ ਸਾਥੀਆਂ ਦਾ ਵੀ ਚਲੋ ਅਸੀਂ ਦੱਸਾਂਗੇ ਨਾਲੇ ਵੀ ਕਿੱਦਾਂ ਦੀ ਉਹ ਚੀਜ਼ ਸੀਗੀ।
ਟੇਸਟ ਤੁਸੀਂ ਜ਼ਰੂਰ ਦੱਸਿਓ।
ਬਹੁਤ ਵਧੀਆ ਗੱਲ ਹੈ।
ਤੇ ਉਹ ਕਰਦੇ ਕਰਦੇ ਫਿਰ ਅਸੀਂ ਇਸ ਕਰਕੇ ਆਰਗੈਨਿਕ ਲਾਈਨ ਵੱਲ ਵੱਧ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜ਼ਹਿਰਾਂ ਜਿਹੜੀਆਂ ਆ ਸਾਡੀ ਲੋੜ ਨਹੀਂ ਸੀ। ਠੀਕ ਆ, ਜਿੰਨੀਆਂ ਕੈਮੀਕਲ ਖਾਦਾਂ ਪੈਂਦੀਆਂ ਪਈਆਂ ਉਹਦਾ ਇੱਕ ਬਦਲ ਅਸੀਂ ਤਿਆਰ ਕੀਤਾ।
ਬਿਲਕੁਲ ਠੀਕ ਹੈ।
ਉਹਦਾ ਬਦਲ ਇਹ ਆ ਵੀ ਜਿਹੜਾ ਆਰਗੈਨਿਕ ਮਨਿਓਰ ਅਸੀਂ ਤਿਆਰ ਕਰ ਰਹੇ ਹਾਂ ਨਾ, ਅਸੀਂ ਆਪਣੇ ਖੇਤ 'ਚ ਵੀ ਪਾ ਰਹੇ ਹਾਂ। ਉਹਦੇ ਵਿੱਚ ਜਿਹੜੀ ਮੁਰਗੀਆਂ ਦੀ ਵੇਸਟੇਜ ਆ, ਕੌ ਡੱਗ ਜਾਂ ਵੈਫਲ ਡੱਗ ਜੋ ਵੀ ਹੈਗਾ ਨਾ, ਪਰਾਲੀ, ਖੋਰੀ, ਸਾਰਾ ਕੁਝ ਜਿਹੜਾ ਉਹ ਮਿਕਸ ਕਰਕੇ ਉਹਨੂੰ ਅਸੀਂ ਤਿਆਰ ਕਰਦੇ ਪਏ ਹਾਂ, ਡੀਕੰਪੋਜ਼ ਕਰਦੇ ਪਏ ਹਾਂ ਕਰਕੇ ਉਹ ਅਸੀਂ ਖੇਤਾਂ ਵਿੱਚ ਪਾ ਰਹੇ ਹਾਂ। ਉਹ ਕਾਮਯਾਬੀ ਸਾਨੂੰ ਮਿਲੀ ਆ। ਅਸੀਂ ਕੁਝ ਆਪਣੇ ਸਾਥੀਆਂ ਨੂੰ ਵੀ ਪਵਾਇਆ ਉਹ, ਤੇ ਰਿਜ਼ਲਟ ਉਹਦੇ ਜਿਹੜੇ ਸਾਨੂੰ ਵਧੀਆ ਮਿਲੇ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨੂੰ ਜੇ ਕੋਈ ਜ਼ਿਮੀਂਦਾਰ ਭਰਾ ਤਿਆਰ ਕਰਨਾ ਚਾਹੁੰਦਾ ਵੀ ਉਹਨੂੰ ਵਿਧੀ ਜਿਹੜੀ ਆ, ਜਿੱਦਾਂ ਅਸੀਂ ਟ੍ਰੇਨਿੰਗ ਲਈ ਆ ਹੁਣ, ਟ੍ਰੇਨਿੰਗ ਦੀ ਗੱਲ ਕਰੀਏ, ਮੈਂ ਪਹਿਲਾਂ ਆਪਣੀਆਂ ਪੂਰੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਦੱਸੋ ਤੁਸੀਂ।
ਇਹ ਖਾਦਾਂ ਪਾਉਣ ਦੇ ਨਾਲ ਹੀ ਸਾਡਾ ਜਿਹੜਾ ਗੁਜ਼ਾਰਾ ਹੋਣਾ ਆ। ਯੂਨੀਵਰਸਿਟੀ ਦੇ ਵਿੱਚ ਵੀ ਡਾਕਟਰ ਸਾਹਿਬ ਨਾਲ ਮੇਰੀ ਜਿਹੜੀ ਗੱਲ ਹੁਣ ਪਿਛਲੇ ਸਾਲ ਤੋਂ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਵੀ ਅਸੀਂ ਕਿਸ ਨਾ ਤਰ੍ਹਾਂ ਜਿਹੜੀ ਹੈਗੀ ਟ੍ਰਾਈਕੋਡਰਮਾ, ਜਿਹੜੀ ਮੈਟਰਿਜ਼ਮ, ਇਹ ਸਾਰਾ ਕੁਝ ਪਾਈਏ, ਸੂਡੋਮੋਨਾਸ ਜਿਹੜੀ ਫੰਗੀਸਾਈਡ ਵੀ ਹੈਗੀ ਹੈ, ਇਹ ਸਾਰਾ ਅਸੀਂ ਆਪ ਤਿਆਰ ਕਰਕੇ ਪਾਈਏ ਤਾਂ ਕਿ ਜਿਹੜਾ ਸਾਨੂੰ ਬਾਹਰੋਂ ਬਾਜ਼ਾਰ ਦੇ ਵਿੱਚੋਂ ਕੁਝ ਦਵਾਈਆਂ ਜਿਹੜੀਆਂ ਮਹਿੰਗੀਆਂ ਔਰ ਜ਼ਹਿਰੀਲੀਆਂ ਖਰੀਦਣੀਆਂ ਪੈਂਦੀਆਂ, ਉਹ ਲੋੜ ਨਾ ਪਵੇ। ਉਹ ਅਸੀਂ ਆਪ ਤਿਆਰ ਕਰੀਏ। ਇੰਨੇ ਸਮਰੱਥ ਹੁਣ ਡਾਕਟਰ ਸਾਹਿਬ ਨੇ ਜਿਵੇਂ ਟ੍ਰੇਨਿੰਗ ਦੀ ਗੱਲ ਕੀਤੀ, ਇਹਨਾਂ ਨੇ ਸਾਨੂੰ ਇੰਨੇ ਸਮਰੱਥ ਕਰਤਾ, ਕਿੱਥੇ ਤਾਂ ਅਸੀਂ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ, ਚਾਹੇ ਗੰਗੀਆਂ ਫਾਰਮ, ਚਾਹੇ ਇਹਨਾਂ ਦੀ ਹੈਲਪ, ਜਿੰਨੀ ਵੀ ਇਹਨਾਂ ਨੇ ਸਾਡੀ ਹੈਲਪ ਕੀਤੀ, ਇਹਨਾਂ ਨੇ ਸਾਨੂੰ ਇਸ ਯੋਗ ਬਣਾ ਦਿੱਤਾ ਯੂਨੀਵਰਸਿਟੀ ਨੇ ਕਿ ਇਹਨਾਂ ਦਾ ਤਕਰੀਬਨ ਇੱਕ ਇੱਕ 2-3 ਸਾਲ ਬੱਸਾਂ ਇਹਨਾਂ ਦੀਆਂ ਆਉਂਦੀਆਂ ਨੇ ਟ੍ਰੇਨਿੰਗ ਲੈਣ ਲਈ, ਵਿਜ਼ਿਟ ਵੀ ਕਰਦੇ ਟ੍ਰੇਨਿੰਗ, ਜਦੋਂ ਦੱਸਿਆ ਡਾਕਟਰ ਸਾਹਿਬ ਨੇ ਕਿ ਸਾਡੇ ਸਟੂਡੈਂਟ ਨੇ ਉੱਥੋਂ ਟ੍ਰੇਨਿੰਗ ਲਈ, ਇਸ ਯੋਗ ਬਣਾਤਾ ਵੀ ਸਟੂਡੈਂਟ ਵੀ ਟ੍ਰੇਨਿੰਗ ਲੈਣ ਲੱਗ ਗਏ। ਹੁਣ ਇੱਥੇ ਜਿਹੜਾ ਯੂਨਿਟ ਬਣਾਇਆ, ਅਸੀਂ ਇਹ ਚਾਹੁੰਦੇ ਹਾਂ ਵੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਸਾਡੇ ਜਿੰਨੇ ਨੌਜਵਾਨ ਆ ਜਿਨ੍ਹਾਂ ਦਾ ਰੁਖ ਬਾਹਰ ਵੱਲ ਨੂੰ ਆ, ਉਹ ਆਪਣਾ ਇੱਥੇ ਕਿੱਤਾ ਮਤਲਬ ਛੱਡ ਕੇ, ਸਾਰਾ ਕੁਝ ਕਾਰੋਬਾਰ ਛੱਡ ਕੇ ਬਾਹਰ ਨੱਠ ਰਹੇ ਆ। ਉੱਥੇ ਜਾ ਕੇ ਸਾਨੂੰ ਜਿਹੜੀ ਆ ਜੋਬ ਦਿਹਾੜੀ ਕਰਨੀ ਪੈ ਰਹੀ, ਇੱਥੇ ਅਸੀਂ ਰਾਜੀ ਮਾਲਕ ਬਣ ਕੇ ਕੰਮ ਕਰਦੇ।
ਬਿਲਕੁਲ ਸਹੀ ਗੱਲ ਹੈ।
ਹੁਣ ਮੇਰੇ ਕੋਲ ਤਕਰੀਬਨ ਦੋ ਯੂਨਿਟ ਦੇ ਉੱਤੇ 22 ਤੋਂ 24 ਜਿਹੜੇ ਆ ਵਰਕਰ ਕੰਮ ਕਰਦੇ ਪਏ ਆ ਤੇ 12 ਤੋਂ 14 ਲੇਡੀਜ਼ ਜਿਹੜੀਆਂ ਪੈਕ ਕਰਨ ਵਾਲੀਆਂ। ਉਹ ਸਾਰੇ ਅਸੀਂ ਰਲ ਕੇ ਕੰਮ ਕਰਦੇ ਹਾਂ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ। ਤੁਸੀਂ ਰਾਜੇ ਵਾਲੀ ਜਿਵੇਂ ਗੱਲ ਕੀਤੀ ਨਾ, ਮੈਨੂੰ ਤੁਹਾਡੇ ਏਰੀਆ ਵਾਲੇ ਪਾਸੇ ਹੀ ਹੈ, ਸਰਦਾਰ ਮਹਿੰਦਰ ਸਿੰਘ ਦੋਸਾਂਝ, ਉਹ ਕਈ ਵਾਰ ਗੱਲ ਕਰਦੇ ਨੇ, ਕਹਿੰਦਾ ਵੀ ਹਾਂ, ਅਸਲ 'ਚ ਰਾਜਾ ਹਲੇ ਵੀ ਕਿਸਾਨ ਹੈਗਾ। ਹੁਣ ਉਹਦੇ ਖੇਤ ਕਹਿੰਦੇ ਕਈ ਜ਼ਿਕਰ ਕਰਦੇ ਨੇ, ਉਹ ਉਹਨਾਂ ਕੋਲ ਪੈਲੀ ਕੋਈ ਜ਼ਿਆਦਾ ਨਹੀਂ, 1.5-2 ਕਿੱਲੇ ਵੀ ਉਹਨਾਂ ਕੋਲ ਮਸਾਂ ਥਾਂ ਆ। ਕਹਿੰਦੇ ਕਿ ਚੰਡੀਗੜ੍ਹੋਂ ਜਾਂ ਦੂਜੇ ਵੱਡੇ ਸ਼ਹਿਰ ਤੋਂ ਕੋਈ ਬੱਚੇ ਜਾਂ ਹੋਰ ਸਿਆਣੇ ਆਉਂਦੇ ਨੇ ਤੇ ਉਹਨਾਂ ਨੂੰ ਜਦੋਂ ਛੱਲੀ ਤੋੜ ਕੇ ਦੇਈ ਦੀ ਹੈ, ਕੋਈ ਫਰੂਟ ਤੋੜ ਕੇ ਦੇਈ ਦਾ, ਕੋਈ ਈਵਨ ਉਹਨਾਂ ਨੂੰ ਸਿੱਟਾ ਵੀ ਦੇ ਦਈਏ ਚਾਹੇ ਕਣਕ ਦਾ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਲਈ ਬੜਾ ਵਧੀਆ ਉਪਹਾਰ ਮਿਲਿਆ ਵਾ। ਸੋ ਉਦੋਂ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਇਹ ਸੈਂਟਾ ਕਲੌਜ਼ ਵਰਗਾ ਬੰਦਾ ਬੈਠਾ ਵਾ ਵੀ ਸਾਨੂੰ ਇਹ ਚੀਜ਼ਾਂ ਦੇ ਰਿਹਾ ਜਿਹੜੇ ਅਸੀਂ ਸੁਪਨੇ 'ਚ ਵੀ ਨਹੀਂ ਵੇਖੇ ਹੁੰਦੇ। ਤੁਹਾਡੀ ਗੱਲ ਅੱਗੇ ਤੁਰਦੇ ਹਾਂ ਡਾਕਟਰ ਸਾਹਿਬ, ਤੁਸੀਂ ਜਿਵੇਂ ਗੱਲ ਕੀਤੀ, ਕਿਉਂਕਿ ਸਰਦਾਰ ਗੁਰਪ੍ਰੀਤ ਸਿੰਘ ਜਿਵੇਂ ਦੱਸਿਆ ਇਹਨਾਂ ਨੇ, ਮਿਹਨਤ ਇਹਨਾਂ ਦੀ, ਹੁਣ ਉਸ ਤੋਂ ਬਾਅਦ ਸਾਡਾ ਜੋ ਵਿਗਿਆਨੀਆਂ ਦਾ ਫਰਜ਼ ਬਣਦਾ ਉਹਨਾਂ ਨੂੰ ਤਕਨੀਕੀ ਲੀਹਾਂ ਤੇ ਤੋਰਨਾ। ਤੁਸੀਂ ਜਿਵੇਂ ਸਿਖਲਾਈਆਂ ਪ੍ਰਦਾਨ ਕੀਤੀਆਂ, ਕੀ ਉਹ ਸਿਖਲਾਈਆਂ ਦੀ ਹਾਲੇ ਵੀ ਜਿਹੜੀ ਉਹ ਤੁਸੀਂ ਸ਼ੁਰੂ ਕੀਤੀ ਸੀ ਲੜੀ, ਉਹ ਹਜੇ ਵੀ ਜਾਰੀ ਹੈ ਕਿ ਕਿਵੇਂ ਹੈ?
ਅਸੀਂ ਸਿਖਲਾਈਆਂ ਕਰ ਰਹੇ ਹਾਂ, ਗੁੜ ਦੇ ਨਾਲ ਨਾਲ ਖੇਤੀ ਆਧਾਰਿਤ ਕਾਰਖਾਨਿਆਂ ਤੇ ਵੀ ਕਰ ਰਹੇ ਹਾਂ। ਤੇ ਸਾਨੂੰ ਸਰਕਾਰ ਵੱਲੋਂ ਕੁਝ ਸਹਿਯੋਗ ਪ੍ਰੋਜੈਕਟ ਇਸ ਤਰ੍ਹਾਂ ਦੇ ਮਿਲੇ। ਅਸੀਂ ਦੋ ਗੁੜ ਦੇ ਯੂਨਿਟ ਫ੍ਰੀ ਆਫ ਕਾਸਟ ਅਸੀਂ ਲਗਾਏ ਨੇ ਕੰਢੀ ਏਰੀਆ ਹੁਸ਼ਿਆਰਪੁਰ 'ਚ।
ਬਿਲਕੁਲ ਠੀਕ ਹੈ ਜੀ।
ਇੱਕ ਫੈਪਰੋ, ਇੱਕ ਨੀਲੇ ਨਲੋਏ। ਇਸੇ ਤਰ੍ਹਾਂ ਹੁਣ ਖੇਤੀ ਆਧਾਰਿਤ ਕਾਰਖਾਨਾ ਪੂਰਾ ਦਾ ਪੂਰਾ ਤਲਵਾੜਾ ਜ਼ਿਲ੍ਹੇ 'ਚ ਅਸੀਂ ਦਿੱਤਾ ਹੈ।
ਬਿਲਕੁਲ ਠੀਕ ਹੈ ਜੀ।
ਜਿਹਦੇ 'ਚ ਸਾਰਾ ਖਰਚਾ ਯੂਨੀਵਰਸਿਟੀ ਨੇ ਚੱਕਿਆ ਹੈ। ਤੇ ਉੱਥੇ ਪਲਾਂਟ ਚੱਲ ਰਿਹਾ ਹੈ, ਤੇ ਉਸ ਪਲਾਂਟ ਦੇ ਵਿੱਚ ਕਿਉਂਕਿ ਕੋਆਪਰੇਟਿਵ ਸੁਸਾਇਟੀ ਹੈ, ਸਰਕਾਰ ਮਦਦ ਕਰ ਰਹੀ ਹੈ, ਤੇ ਉਹਨੂੰ ਹੁਣ ਮਲਟੀ ਸਟੇਟ ਤੇ ਮਲਟੀ ਕਮਿਊਨਿਟੀ ਕੰਮ ਕਰਨ ਦਾ ਮੌਕਾ ਮਿਲਿਆ ਹੈ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਤੇ ਇਹਦੇ ਨਾਲ ਨਾਲ ਸਾਡੇ ਜਿੰਨੇ ਵੀ ਹੁਣ ਹੋਰ ਵੀ ਕਈ ਤਰ੍ਹਾਂ ਦੇ Punjab State Council Science and Technology, ਉਹ ਵੀ ਸਾਡੇ ਨਾਲ ਰਲੇ ਹੋਏ ਨੇ।
ਬਿਲਕੁਲ ਠੀਕ ਹੈ।
ਸਾਨੂੰ ਮੌਕੇ ਬੇਮੌਕੇ ਹਰ ਸਾਲ ਫੰਡ ਦਿੰਦੇ ਰਹਿੰਦੇ ਆ। ਅਸੀਂ ਬਹੁਤ ਸਾਰੀਆਂ ਟ੍ਰੇਨਿੰਗਾਂ ਹੁਣ ਫਾਰਮਰ ਫੀਲਡ ਤੇ ਜਾ ਕੇ ਕਰ ਆਉਂਦੇ ਹਾਂ। ਤੋ ਉਸ ਤਰ੍ਹਾਂ ਦਾ ਕੰਟੀਨਿਊਅਸ ਪ੍ਰੋਸੈਸ ਹੀ ਆ। ਤੋ ਮੈਨੂੰ ਖੁਸ਼ੀ ਵੀ ਹੁੰਦੀ ਹੈ, ਸਾਡੇ ਬਹੁਤ ਸਾਰੇ ਸਿੱਖਿਆਰਥੀ ਅਗਾਂਹ ਵਧੂ ਹੋ ਰਹੇ ਨੇ। ਪਰ ਡਾਕਟਰ ਸਾਹਿਬ, ਮੈਨੂੰ ਪੁਰਾਣੇ ਟਾਈਮ ਤੇ ਯਾਦ ਆ ਰਿਹਾ, ਅਸੀਂ ਸਾਰੇ ਪਿੰਡ ਤੇ ਟਾਊਨ ਬੜੇ ਨੇੜੇ ਨੇੜੇ ਹੁੰਦੇ ਸੀ। ਕਿਸਾਨਾਂ ਦਾ ਇੰਡੀਵਿਜੂਅਲ ਲਿੰਕ ਹੁੰਦਾ ਸੀਗਾ। ਹੁਣ ਕਿਤੇ ਦੋਧੀਆਂ ਦੇ ਮੁਕਾਬਲੇ ਰਹਿ ਗਿਆ ਹੋਊਗਾ। ਪਰਸਨਲ ਲਿੰਕ, ਕਿ ਸ਼ਹਿਰਾਂ ਦਾ ਵਿਸਤਾਰ ਹੋ ਗਿਆ, ਫਾਰਮਰ ਦੇ ਨਾਲ ਪਰਸਨਲ ਲਿੰਕ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਤੋ ਉਹ ਚੀਜ਼ ਦੇ ਵਿੱਚ ਸਾਨੂੰ ਅੱਜ ਕੱਲ੍ਹ ਦੇ ਮਾਰਕੀਟਿੰਗ ਦੇ ਮੁੱਦੇ ਦੇ ਵਿੱਚ ਜਿਹੜਾ ਪ੍ਰੋਡਿਊਸਰ ਆ, ਉਹਨੂੰ ਖਪਤਕਾਰ ਨਾਲ ਮਿਲਣਾ ਪੈਣਾ।
ਬਿਲਕੁਲ ਠੀਕ ਹੈ।
ਉਹ ਲਿੰਕ ਅਸੀਂ ਸ਼ਾਰਟ ਕਰਨਾ ਹੈਗਾ, ਉਹ ਜਿੱਦਾਂ ਰੀਚ ਕਰੀਏ, ਚਾਹੇ ਸਾਡੀ ਸਪਲਾਈ ਚੇਨ ਕਿੱਦਾਂ ਠੀਕ ਕਰੀਏ। ਤੇ ਡਾਇਰੈਕਟ ਮੈਨੂੰ ਯਾਦ ਆ ਪੁਰਾਣੇ ਟਾਈਮ ਤੇ ਜਦੋਂ ਕਣਕਾਂ ਦਾ ਸੀਜ਼ਨ ਵਿਸਾਖ 'ਚ ਹੁੰਦਾ ਸੀ, ਹਰ ਬੰਦਾ ਕਣਕ ਸਟੋਰ ਕਰਦਾ ਸੀ। ਤਾਂ ਮੰਡੀਆਂ ਵੱਲ ਕੌਣ ਝਾਕਦਾ ਸੀ? ਅਸੀਂ ਤਾਂ ਦੇਖਦੇ ਸੀ ਕਿਹੜਾ ਕਿਸਾਨ ਵਧੀਆ ਕਰਦਾ ਯਾਰ, ਸਿਫਾਰਸ਼ਾਂ ਲੱਭਦੇ ਸੀ, ਉਹਦੀ ਕਣਕ ਲੈਣੀ ਹੈ, ਉਸ ਫੀਲਡ ਤੋਂ ਲੈਣੀ ਹੈ। ਉਹ ਚੀਜ਼ ਦਾ ਮੌਕਾ ਫੇਰ ਆਪਾਂ ਰਿਵਾਈਵ ਕਰਨਾ।
ਬਿਲਕੁਲ ਠੀਕ ਹੈ। ਹੁਣ ਕੁਛ ਵੀ ਥਾਵਾਂ ਤੇ FPO ਚੰਗੇ ਵਰਕ ਵੀ ਕਰ ਰਹੇ ਹੁਣ। FPO ਨੂੰ ਆਪਸ ਵਿੱਚ ਜੋੜਨ ਦੀ ਜੋ ਲੋੜ ਹੈ, ਜੋ ਮਤਲਬ ਭਵਿੱਖ ਵੀ ਇਹੀ ਹੋਊਗਾ, ਕਿਉਂਕਿ ਜਿਵੇਂ ਇਸ ਪਾਸੇ ਦੇ ਮੈਂ ਦੋਸਾਂਝ ਸਾਹਿਬ ਦਾ ਜ਼ਿਕਰ ਕੀਤਾ, ਚੰਡੀਗੜ੍ਹ ਦੇ ਵਿੱਚ ਕਈ ਕਲੱਬਾਂ ਦੇ ਵਿੱਚ ਉਹ ਵੱਡੀ ਗਿਣਤੀ ਦੇ ਵਿੱਚ ਅੱਗੇ 200 300 ਜਿਵੇਂ ਪਰਿਵਾਰਾਂ ਦੇ ਲਈ ਵੀ ਉਹ ਕਣਕ ਪਹੁੰਚਾਉਣੀ, ਆਟਾ ਪਹੁੰਚਾਉਣਾ ਜਾਂ ਹੋਰ ਚੀਜ਼ਾਂ, ਜਿਵੇਂ ਛੋਟੇ ਛੋਟੇ ਸਬਜ਼ੀਆਂ ਦੀ ਗੱਲ ਕੀਤੀ, ਦਾਲਾਂ ਦੀ ਗੱਲ ਕੀਤੀ, ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਜਿਹੜੇ 200 ਤੋਂ 300 ਬੰਦਾ ਜੁੜਿਆ ਹੈ, ਇਹ ਜਦੋਂ ਸਾਨੂੰ ਇਹ ਪ੍ਰੋਡਿਊਸ ਹੋਊਗਾ, ਨੀਅਰ ਟੂ ਆਰਗੈਨਿਕ ਦਊਗਾ। ਉਹ ਇਹੋ ਜਿਹਾ ਕੁਛ ਦੂਜੇ ਬੰਦਿਆਂ ਨੂੰ, ਜਿਵੇਂ ਗੁਰਦਾਸਪੁਰ ਵਾਲਿਆਂ ਨੂੰ ਇੱਧਰ ਜੁੜਨ ਦੀ ਲੋੜ ਹੈ। ਸੋ ਇਹ ਵੱਖ ਵੱਖ ਕਮੋਡਿਟੀ ਜਿਹੜੀਆਂ ਉਸ ਪਾਸੇ ਜਾਣਾ।
ਸਰ, ਮੈਂ ਇਹ 'ਚ ਛੋਟੀ ਐਡ ਹੈਗਾ ਕਿ ਆਪਾਂ ਜੇ ਹੁਣ ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਸੁਣਦੇ ਵੀ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ ਜੀ, ਉਹ ਕਿਸਾਨਾਂ ਦਾ ਜਿੰਸ ਲੈਂਦੀਆਂ ਨੇ ਤੇ ਵੱਡੇ ਵਪਾਰਕ ਪੱਧਰ ਤੇ ਕੰਮ ਕਰਦੀਆਂ ਨੇ।
ਬਿਲਕੁਲ ਜੀ, ਬਿਲਕੁਲ। ਜੀ।
ਤਾਂ ਸਰ, ਸਾਨੂੰ ਹੁਣ ਮੈਂ ਲੱਗਦਾ ਪੰਜਾਬ ਦੇ ਵਿੱਚ FPO ਛੱਡ ਕੇ ਨਾ VPO, village processing society, ਉਹ ਚਾਹੀਦਾ ਸਾਨੂੰ। ਸਾਰਾ ਪਿੰਡ ਜੁੜਿਆ ਹੋਵੇ, ਬਿਲਕੁਲ। ਹਰ ਪਰਿਵਾਰ ਜੁੜਿਆ ਹੋਵੇ, ਤੋਂ ਪੈਦਾਵਾਰ ਵੀ ਉੱਥੇ ਹੋਵੇ ਤੇ ਪ੍ਰੋਸੈਸ ਵੀ ਉੱਥੇ ਹੀ ਹੋਵੇ।
ਬਿਲਕੁਲ ਜੀ, ਕਲਸਟਰ ਤਾਂ ਹੀ ਬਣਨੇ ਆ ਜੀ।
ਟ੍ਰੇਸੇਬਿਲਟੀ ਦਾ ਕੋਈ ਇਸ਼ੂ ਨਹੀਂ ਫਿਰ ਸਾਨੂੰ ਪਤਾ ਕਿਹੜੇ ਪਿੰਡ ਦੀ ਕਿਹੜੀ ਜਿੰਸ ਆਈ ਹੈ।
ਹਾਂਜੀ, ਬਿਲਕੁਲ।
ਫਿਰ ਸਾਨੂੰ ਟ੍ਰੇਸੇਬਿਲਟੀ, ਇਹ ਤਾਂ ਜਿਹੜੀ ਆਪਾਂ ਕਹਿੰਦੇ ਬਲੌਕ ਚੇਨ ਕਰ ਲਓ, ਸਪਲਾਈ ਚੇਨ ਕਰ ਲਓ, ਉਹਦੀ ਸਾਨੂੰ ਕੀ ਲੋੜ ਹੈ?
ਬਿਲਕੁਲ, ਬਿਲਕੁਲ।
ਸਾਡਾ ਖਪਤਕਾਰ ਨਾਲ ਜੁੜਨਾ ਆਪਾਂ।
ਬਿਲਕੁਲ ਠੀਕ ਗੱਲ ਹੈ। ਗੁਰਪ੍ਰੀਤ ਜੀ, ਚਲੋ ਆਪਣੀਆਂ ਗੱਲਾਂ ਬੜੇ ਵਧੀਆ ਹੋ ਗਈਆਂ, ਤੁਹਾਡੇ ਨਾਲ ਮਿਲ ਕੇ ਵੀ ਸਮਾਂ ਇਜਾਜ਼ਤ ਨਹੀਂ ਦਿੰਦਾ, ਫਿਰ ਵੀ ਮੈਂ ਨਾ ਤੁਹਾਡੇ ਵੱਲੋਂ ਇੱਕ ਸੁਨੇਹਾ ਸਾਡੇ ਪਾਠਕਾਂ ਦੇ ਲਈ, ਤੁਸੀਂ ਕੀ ਕਹਿਣਾ ਚਾਹੋਗੇ ਪਲੀਜ਼?
ਸੁਨੇਹਾ ਇਹੀ ਹੈ ਜੀ, ਉੱਦਮ ਕਰੀਏ ਅਸੀਂ ਰਲ ਮਿਲ ਕੇ ਸਾਰੇ। ਜਿਵੇਂ ਮੈਂ ਗੁੜ ਤਿਆਰ ਕਰਦਾ, ਇਸ ਤਰ੍ਹਾਂ ਹੀ ਮੇਰੇ ਦੋਸਤ ਕੋਈ ਤੇਲ ਦਾ ਕੰਮ ਕਰਦੇ ਨੇ, ਤੇਲ ਤਿਆਰ ਕਰਦੇ ਆ, ਅਲੱਗ-ਅਲੱਗ ਤਰ੍ਹਾਂ ਦੇ ਬੇਕਰੀ ਪ੍ਰੋਡਕਟ ਕਰਦੇ ਨੇ, ਕੋਸਮੈਟਿਕ ਪ੍ਰੋਡਕਟ ਕਰਦੇ ਨੇ। ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਕੰਪਲੀਟ ਪੈਕੇਜ ਜਿਹੜਾ ਆ ਉਹ ਬਣਾਇਆ ਜਾਵੇ। ਸਾਰੇ ਨੌਜਵਾਨ ਰਲ ਕੇ ਇਹ ਕੰਮ ਕਰੀਏ ਕਿ ਜਿਹੜਾ ਡੇਲੀ ਨੀਡ ਦਾ ਰਸੋਈ ਦਾ ਇੱਕ ਸਮਾਨ ਹੈਗਾ, ਉਹਦਾ ਇੱਕ ਪੈਕੇਜ ਬਣਾਇਆ ਜਾਵੇ। ਇੱਕ ਬੰਦਾ ਸਾਰੇ ਕੰਮ ਨਹੀਂ ਕਰ ਸਕਦਾ। ਉਹ ਜੇ ਅਸੀਂ ਕਾਰਪੋਰੇਟ ਨੂੰ ਟੱਕਰ ਦੇਣੀ ਆ ਤੇ ਅਸੀਂ ਕੋਆਪਰੇਟਿਵ ਅਦਾਰਾ ਸਭ ਯੂਜ਼ ਕਰ ਸਕਦੇ ਹਾਂ, ਜਾਂ ਅਸੀਂ ਆਪਣੇ ਛੋਟੇ ਛੋਟੇ ਸੈਲਫ ਹੈਲਪ ਗਰੁੱਪ ਜਿਹੜੇ ਬਣਾ ਕੇ ਉਹ ਕਰ ਸਕਦੇ ਹਾਂ। ਉਹਦੇ ਲਈ ਜਿੱਥੇ ਕਿਤੇ ਸਾਡੇ ਸਾਥ ਦੀ ਲੋੜ ਆ, ਅਸੀਂ ਹਰ ਤਰ੍ਹਾਂ ਨਾਲ ਆ ਆਪਣੇ ਨੌਜਵਾਨਾਂ ਦੇ। ਜਿੱਥੇ ਮਤਲਬ ਮੇਰੀ ਮਾਰਕੀਟ, ਮੇਰੇ ਪ੍ਰੋਡਕਟ ਜਾਂਦੇ, ਉੱਥੇ ਉਹਨਾਂ ਦੇ ਵੀ ਜਾਣਗੇ ਨਾ। ਇੱਦਾਂ ਹੀ ਅਸੀਂ ਚਾਹੁੰਦੇ ਹਾਂ। ਹੁਣ ਅੱਜ ਦੇ ਸਮੇਂ ਵਿੱਚ ਵੀ ਅਸੀਂ ਡਾਕਟਰ ਸਾਹਿਬ ਇਹੀ ਕਰ ਰਹੇ ਹਾਂ। ਮੈਂ ਇਕੱਲਾ ਆਪਣੇ ਪ੍ਰੋਡਕਟ ਨਹੀਂ, ਸਾਡੇ ਜੋ ਸਾਡੇ ਆਊਟਲੈਟ ਜਿਹੜਾ ਆ, ਉਹਦੇ ਜਿੱਥੇ ਜਿੰਨੇ ਕੋਈ ਮੇਰੇ ਕੋਲੋਂ ਗੁੜ ਲੈ ਰਹੇ ਨੇ, ਜਿਹੜੇ ਜਿਹੜੇ ਪ੍ਰੋਡਕਟ ਉਹ ਤਿਆਰ ਕਰਦੇ, ਉਹ ਉੱਥੇ ਮੈਂ ਵੇਚ ਰਿਹਾ।
ਜੀ। Very good.
ਸਾਰੇ ਰਲ ਕੇ ਕਰ ਰਹੇ ਹਾਂ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਰਲ ਕੇ ਕਰ ਰਹੇ ਹਾਂ, ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ। ਜੇ ਬਾਬੇ ਨਾਨਕ ਨੇ ਕਿਹਾ ਸੀ ਖੇਤੀ ਉੱਤਮ ਆ, ਤਾਂ ਸਦਾ ਉੱਤਮ ਹੀ ਰਹਿਣੀ ਆ। ਸਿਰਫ ਉਹਦੇ ਨਾਲ ਨਾਲ ਸਾਨੂੰ ਕੀ ਆ, ਇੱਕ ਪ੍ਰੋਸੈਸਿੰਗ ਦੇ ਵਿੱਚ ਆਉਣਾ ਪਏਗਾ। ਜਿਣਸ ਤਿਆਰ ਅਸੀਂ ਕਰਦੇ ਹਾਂ, ਉਹਨੂੰ ਪ੍ਰੋਸੈਸ ਕਰਕੇ ਵੇਚਣ ਦਾ ਕੰਮ ਵੀ ਸਾਨੂੰ ਜਿਹੜਾ ਇੰਨਾ ਕੁ ਫਰਕ ਬਸ ਹੈਗਾ ਵੀ ਉਹ ਕਰਨਾ ਪੈਣਾ ਆ। ਉਹ ਜਿੰਨੀ ਜਲਦੀ ਕਰ ਲਾਂਗੇ, ਅੱਜ ਕਰ ਲਈਏ, ਕੱਲ੍ਹ ਕਰ ਲਈਏ, ਉਹਦੇ ਵਿੱਚ ਸਾਨੂੰ ਆਉਣਾ ਪਏਗਾ। ਤੇ ਆਓ ਰਲ ਕੇ ਜਿਹੜੀ ਪੰਜਾਬ ਦੀ ਅਸੀਂ ਨੁਹਾਰ ਬਦਲੀਏ। ਮੈਂ ਇੱਕ ਕੰਮ ਹੋਰ ਚਾਹੁੰਦਾ ਜੀ।
ਜਿਹੜਾ ਅਸੀਂ ਆਰਗੈਨਿਕ ਦੇ ਵਿੱਚ ਵੱਧ ਤੋਂ ਵੱਧ ਕੰਮ ਕਰਨ ਦੀ ਮੇਰੀ ਰੁਚੀ ਹੈਗੀ ਆ।
ਬਿਲਕੁਲ ਠੀਕ ਹੈ ਜੀ।
ਆਰਗੈਨਿਕ ਪ੍ਰੋਡਕਟ ਮੈਂ ਤਿਆਰ ਵੀ ਕਰ ਸਕਦਾ, ਮੇਰੇ ਕੋਲ ਸ਼ਮਤਾ ਵੀ ਹੈਗੀ ਆ।
ਜੀ, ਜੀ।
ਉਹਦੇ ਲਈ ਜਿਹੜੀ ਯੂਨੀਵਰਸਿਟੀ ਵੱਲੋਂ ਸਾਨੂੰ ਟ੍ਰੇਨਿੰਗ ਬਕਾਇਦਾ ਚਾਹੀਦੀ ਆ, ਜਾਂ ਡਾਕਟਰ ਸਾਹਿਬ ਆਉਣ ਉੱਥੇ, ਬਕਾਇਦਾ ਸਾਡੀ ਜਿਹੜੀ ਅਸੀਂ ਖਾਦ ਤਿਆਰ ਕਰਦੇ ਉਹਦੇ ਟੈਸਟ ਹੋਣ, ਉਹਦੇ ਵਿੱਚ ਜਿਹੜੀਆਂ ਕਮੀਆਂ ਉਹ ਦੂਰ ਕੀਤੀਆਂ ਜਾਣ ਤਾਂ ਕਿ ਅਸੀਂ ਮਾਰਕੀਟ ਵਿੱਚ ਵੀ ਦੇ ਸਕੀਏ। ਸਾਨੂੰ ਦੇਖੋ ਹੁਣ DAP ਜਿਹੜਾ ਆ ਮਿਲਦਾ ਨਹੀਂ ਸੀ, ਜੇ ਮਿਲਦਾ ਤਾਂ ਕਿੰਨੇ ਮਹਿੰਗਾ ਮਿਲਦਾ ਪਿਆ। ਅਸੀਂ ਉਹ ਮਤਲਬ ਮੈਂ ਇੰਨਾ ਕਹਿ ਸਕਦਾ ਵੀ ਉਹ ਜਿਹੜਾ DAP ਦਾ ਬਦਲ ਅਸੀਂ ਦੇ ਸਕਦੇ ਹਾਂ ਪਿੰਡਾਂ ਦੇ ਵਿੱਚੋਂ ਹੀ। ਸਾਨੂੰ ਕੁਛ ਬਾਹਰੋਂ ਲਿਆਉਣ ਦੀ ਲੋੜ ਨਹੀਂ। ਜਿੰਨਾ ਪਿੰਡ ਦਾ ਡੇਅਰੀ ਦੀ ਵੇਸਟੇਜ ਆ, ਮੁਰਗੀ ਖਾਨੇ ਦੀ ਵੇਸਟੇਜ ਆ, ਸਾਡਾ ਜਿਹੜਾ ਗੰਨੇ ਦੀ ਵੇਸਟੇਜ, ਜਿਹਨੂੰ ਖੋਰੀ ਕਹਿੰਦੇ ਆ ਅਸੀਂ, ਪਰਾਲੀ ਦੀ ਵੇਸਟੇਜ, ਉਹ ਸਾਰੀ ਅਸੀਂ ਯੂਜ਼ ਕਰ ਸਕਦੇ ਹਾਂ ਖਾਦ ਬਣਾਉਣ ਲਈ। ਠੀਕ ਆ, ਇੰਨਾ ਜ਼ਿਆਦਾ ਰੈਵਨਿਊ ਖਾਦ ਦੇ ਵਿੱਚ ਨਹੀਂ ਹੈਗਾ, ਪਰ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ ਤੇ ਆਪਣੇ ਖੇਤ ਜਿਹੜੇ ਅਸੀਂ ਜ਼ਹਿਰ ਮੁਕਤ ਵੀ ਕਰ ਸਕਦੇ ਹਾਂ। ਆਰਗੈਨਿਕ ਵਾਲੇ ਪਾਸੇ ਨੂੰ ਬਹੁਤ ਜਲਦੀ ਵਧ ਸਕਦੇ ਹਾਂ। ਤੇ ਅਸੀਂ ਕਰੀਏ ਇਹ ਸਾਰਾ ਕੁਛ। ਤੇ ਨੌਜਵਾਨਾਂ ਨੂੰ ਫਿਰ ਮੇਰੀ ਇਹੀ ਅਪੀਲ ਆ ਵੀ ਪੰਜਾਬ ਛੱਡ ਕੇ ਨਾ ਜਾਈਏ, ਪੰਜਾਬ ਦੇ ਵਿੱਚ ਰਹਿ ਕੇ ਅਸੀਂ ਆਪਣਾ ਜਿਹੜਾ ਆ ਖੁਸ਼ਹਾਲੀ ਜਿਹੜੀ ਆ ਪੰਜਾਬ ਦੇ ਵਿੱਚ ਲਿਆ ਸਕਦੇ ਹਾਂ, ਆਪਣੇ ਪ੍ਰੋਡਕਟ ਤਿਆਰ ਕਰੀਏ। ਸਾਨੂੰ ਉੱਥੇ ਜਾ ਕੇ ਜੌਬਾਂ ਲੱਭਣੀਆਂ ਪੈਂਦੀਆਂ, ਇੱਥੇ ਅਸੀਂ ਜੌਬ ਦੇਣ ਦੇ ਕਾਬਲ ਹਾਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਇੰਨੀ ਕੁ ਗੱਲਬਾਤ ਹੈ ਜੀ, ਹੋਰ ਕੋਈ ਕੁਐਸਚਨ ਆ ਦੱਸੋ ਜੀ।
ਨਹੀਂ ਜੀ, ਮੈਂ ਤੁਹਾਡੀ ਗੱਲ ਨੂੰ ਸਗੋਂ ਮੈਂ ਸਮ ਅਪ ਵੀ ਕਰਦਾ, ਉਹੀ ਕਸਤੂਰੀ ਮਿਰਗਾਂ ਵਰਗੇ ਲੋਕ ਲੱਭਦੇ ਮਹਿਕ ਸਮੁੰਦਰੋਂ ਪਾਰ। ਸੋ ਆਪਾਂ ਦੇਖਦੇ ਹਾਂ ਕਿਤੇ ਕਸਤੂਰੀ ਮਿਰਗਾਂ ਵਾਂਗੂ ਬਾਹਰ ਪਤਾ ਨਹੀਂ ਕਿੱਥੇ ਜਾ ਕੇ ਅਸੀਂ ਡਾਲਰ ਵੀ ਲੱਗੇ ਨੇ, ਦਰਖਤਾਂ ਲੱਗੇ ਨੇ, ਤੋੜਨੇ ਜਾ ਕੇ। ਨੋ, ਜੇ ਮਦਦ ਹੈਲਪ ਕਰਨੀ ਹੈ, ਹੈਲਪ ਕਰਨੀ ਹੈ, ਇਸ ਜ਼ਮੀਨ ਦੀ ਹੈਲਪ ਕਰਨੀ ਹੈ, ਤੇ ਉਹਦੇ ਲਈ ਸਾਨੂੰ ਆਪ ਸ਼ਿੱਦਤ ਨਾਲ ਕੰਮ ਕਰਨਾ ਪੈਣਾ। ਤਕਨੀਕੀ ਲੀਹਾਂ ਦੇ ਤੋਰਨ ਦੇ ਲਈ ਵੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੋਰ ਵੀ ਬੈਠੇ ਆ। ਉਦਾਹਰਨ ਸਾਡੇ ਕੋਲ ਸਰਦਾਰ ਗੁਰਪ੍ਰੀਤ ਸਿੰਘ ਜੀ ਨੇ। ਸਰਦਾਰ ਗੁਰਪ੍ਰੀਤ ਸਿੰਘ ਜੀ, ਤੁਸੀਂ ਆਪਣੇ ਜੀਵਨ ਦਾ ਸਫ਼ਰ ਜੋ ਵੀ ਹੈ ਸਾਡੇ ਪਾਠਕਾਂ ਦੇ ਨਾਲ ਸਾਂਝਾ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਮਹੇਸ਼, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।